ਐਤਕੀ ਕਿੰਦੀ ਜੜ੍ਹਾਂ 'ਚ ਕੌਣ ਬਹਿਣ ਵਾਲਾ ਹੈ?
ਨਹੀਂ, ਜੜ੍ਹਾਂ 'ਚ ਤਾਂ ਕਦੇ ਵੀ ਕੋਈ ਕਿਸੇ ਦੇ ਨਹੀਂ ਬਹਿੰਦਾ ਹੁੰਦਾ। ਇਹ ਤਾਂ ਲੋਕਾਂ ਦਾ ਪਿਆਰ ਹੁੰਦਾ ਯਾਰ, ਜਨਤਾ ਦਾ, ਜਿਹੜਾ ਕੋਈ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦਾ, ਲੋਕਾਂ 'ਚ ਵਿਚਰਦਾ, ਕੰਮ ਕਰਦਾ ਉਹਨਾਂ ਦੇ, ਉਹ ਬੰਦਾ ਦੁਨੀਆ ਦਾ ਪਿਆਰ ਜਿੱਤ ਲੈਂਦਾ। ਦੂਜਾ ਫਿਰ ਪਿਛਲੀ ਵਾਰੀ ਟੱਪ ਜਾਂਦਾ। ਜਿਹੜੀ ਗਿੱਦੜਬਾਹੇ ਸਕੂਲ ਕੋਲੇ ਪਰਾਂ ਚੁੰਡ ਤੇ ਟਾਵਰ ਦੀ ਨਹੀਂ ਕੰਧ ਭੰਨੀ, ਉੱਥੋਂ ਦੀ ਟੱਪ ਜਾਂਦਾ। ਜਿਹੜੀ ਬੀਕਾਨੇਰ ਵਾਲੇ ਤੈਨੂੰ ਸਵਾਲ ਪੁੱਛਦਾ, ਅੱਜ ਲੋਕ ਮੈਨੂੰ ਪੁੱਛਦੇ ਆ ਵੀ ਪੰਜਾਬ 'ਚ ਸਾਰਿਆਂ ਨਾਲੋਂ ਜ਼ਿਆਦਾ ਫਸਲ ਸੌਣੀ ਦੀ ਕਿਹੜੀ ਹੁੰਦੀ ਹੈ?
ਕਹਿੰਦੇ ਰਾਜਾ ਲਗਾਤਾਰ ਕਹਿ ਰਿਹਾ, ਕਹਿੰਦਾ ਮੈਨੂੰ ਤਾਂ ਹਰਾਉਣ ਪਿੱਛੇ, ਕਹਿੰਦਾ ਇਹ ਹਾਰੇ ਹੋਏ ਨੂੰ ਮੰਤਰੀ ਬਣਾਤਾ, ਪਰ ਕਹਿੰਦਾ ਲੁਧਿਆਣੇ ਤਾਂ ਇਹਨਾਂ ਕੋਲ ਜਿੱਤਿਆ ਨਹੀਂ ਗਿਆ, ਕਹਿੰਦਾ ਇੱਥੇ ਕੀ ਆ ਕੇ ਕਹਿੰਦਾ ਦੂਜਿਆਂ ਨੂੰ ਜਿਤਾਊਗਾ ਕਹਿੰਦਾ।
ਨਹੀਂ, ਉਹ ਗੋਪੀ ਕਿਸੇ ਦੀ ਨਹੀਂ। ਗੋਪੀ ਸਪੋਰਟ ਨਹੀਂ ਕਰਦਾ, ਗੋਪੀ ਲੀਡਰ ਤੇ ਬੋਲਦਾ ਹੁੰਦਾ ਜਿਹੜੇ ਨੇ ਕੰਮ ਕਰਿਆ ਹੋਵੇ, ਪਾਰਟੀ ਭਾਵੇਂ ਕਿਸੇ ਦਾ ਹੋਵੇ, ਪਾਰਟੀ ਨਾਲ ਮਾਇਨਾ ਨਹੀਂ। ਲੀਡਰ ਤੇ ਆਪਾਂ ਕੰਮ ਗਿਣਾਈਦੇ ਆ ਵੀ ਆਹ ਉਹਨੇ ਕਰਿਆ, ਆਹ ਉਹਨੇ ਕਰਿਆ।
ਅਕਸਰ ਗੋਪੀ ਤੇ ਵੀ ਕਹਿੰਦੇ ਉਂਗਲਾਂ ਉੱਠਦੀਆਂ, ਕਹਿੰਦੇ ਇਹ ਤਾਂ ਪਾਰਟੀਆਂ ਨੇ ਹਾਇਰ ਕੀਤਾ ਹੁੰਦਾ, ਕਹਿੰਦੇ ਉਹਨਾਂ ਦੇ ਚਰਚੇ ਕਰਦੇ।
ਨਹੀਂ। ਬਈ ਪਤਾ ਗੱਲ ਕੀ ਹੈ, ਜਦੋਂ ਘਰ 'ਚ ਕਲੇਸ਼ ਪੈ ਜੇ ਨਾ, ਉਦੋਂ ਬਹੁਤ ਕੁਝ ਬਣ ਜਾਂਦਾ। 2000 ਜਿਹੜਾ 8 ਕੇ 9 'ਚ ਕਲੇਸ਼ ਪਿਆ ਨਾ ਘਰੇ, ਮਨਪ੍ਰੀਤ 'ਚ ਤੇ ਸੁਖਬੀਰ ਜੀ 'ਚ, ਉਹਨੇ ਕਿਤੇ ਨਾ ਕਿਤੇ ਗਿੱਦੜਬਾਹੇ ਹਲਕੇ ਦਾ ਬਹੁਤ ਨੁਕਸਾਨ ਕਰਿਆ। ਕਿਉਂਕਿ ਮਨਪ੍ਰੀਤ ਬਾਦਲ ਅੱਧ ਵਿਚਾਲੇ ਛੱਡ ਗਏ ਸੀਗੇ, ਪੀਪਲਜ਼ ਪਾਰਟੀ ਆਫ ਪੰਜਾਬ ਬਣਾ ਲਈ ਸੀ।
ਪੀਪੀ।
ਹਾਂ, ਤਾਂ ਕਰਕੇ ਜਦੋਂ ਫਿਰ ਹੌਲੀ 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 ਅਕਾਲੀ ਦਲ ਦੀ ਗਿੱਦੜਬਾਹਾ ਤੇ ਗੱਡੀ ਲੀਹ ਤੇ ਚੜ੍ਹੀ।
ਸਤਿ ਸ਼੍ਰੀ ਅਕਾਲ। ਗਿੱਦੜਬਾਹਾ ਦੀ ਸਿਆਸਤ ਦੇ ਵਿੱਚ ਜਿੱਥੇ ਜਿਮਨੀ ਚੋਣਾਂ ਦਾ ਦੌਰ ਚੱਲ ਰਿਹਾ, ਤਾਂ ਮੇਰੇ ਨਾਲ ਅੱਜ ਕਹਿੰਦੇ ਭਵਿੱਖਬਾਣੀ ਤਾਂ ਉਹੀ ਬੰਦਾ ਕਰਦਾ ਜਿਹੜਾ ਗੁਣਾਂ ਦਾ ਤੇ ਸਿਆਸਤ ਦਾ ਜਿਹੜਾ ਯੋਗਦਾਨ ਰੱਖਦਾ ਹੁੰਦਾ। ਤਾਂ ਪਰ ਅੱਜ ਤਾਂ ਮੇਰੇ ਨਾਲ ਇੱਕ ਜਿੰਨੀਆਂ ਸੋਸ਼ਲ ਮੀਡੀਆ ਤੇ ਤੁਸੀਂ ਲਗਾਤਾਰ ਵੀਡੀਓ ਵੀ ਵਾਇਰਲ ਦੇਖਦੇ ਹੋ, ਤਾਂ ਅਕਸਰ ਜਿਹੜੀਆਂ ਗੱਲਾਂ ਸੱਚ ਹੁੰਦੀਆਂ ਨਜ਼ਰ ਆਉਂਦੀਆਂ ਨੇ। ਤਾਂ ਮੇਰੇ ਨਾਲ ਗੋਪੀ ਭਲਾਈਆਣਾ ਹੈ, ਜਿਹਦੇ ਨਾਲ ਖਾਸ ਗੱਲਬਾਤ ਕਰਾਂਗੇ ਅੱਜ ਗਿੱਦੜਬਾਹਾ ਦੀ ਸਿਆਸਤ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਗੋਪੀ ਨੂੰ ਪਿਆਰ ਕਰਦੇ ਆ, ਖਾਸ ਕਰਕੇ Punjab, Haryana, ਰਾਜਸਥਾਨ, ਹਿਮਾਚਲ, ਚੜ੍ਹਦਾ ਤੇ ਲਹਿੰਦਾ ਪੰਜਾਬ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਈ ਬਾਈ, ਗਿੱਦੜਬਾਹਾ ਦੀ ਸਿਆਸਤ ਕਹਿੰਦੇ ਗਰਮਾਈ ਹੋਈ ਹੈ, 20 ਤਰੀਕ ਨੂੰ ਵੋਟਾਂ 'ਚ 17 ਹੋ ਗਈ।
ਹਾਂ, 2 ਦਿਨ ਰਹਿ ਗਏ 18 ਤਰੀਕ ਨੂੰ। 20 ਤਰੀਕ ਨੂੰ ਕਿਸਮਤ ਬੰਦ ਪਈ ਆ ਵਿੱਚ ਮਸ਼ੀਨਾਂ ਦੇ, ਮਸ਼ੀਨਾਂ 'ਚ ਬੰਦ ਹੋ ਜਾਣੀ ਹੈ ਕਿਸਮਤ।
ਐਤਕੀ ਕਿੰਦੀ ਜੜ੍ਹਾਂ 'ਚ ਕੌਣ ਬਹਿਣ ਵਾਲਾ ਹੈ?
ਨਹੀਂ, ਜੜਾਂ 'ਚ ਤਾਂ ਕਦੇ ਵੀ ਕੋਈ ਕਿਸੇ ਦੇ ਨਹੀਂ ਬਹਿੰਦਾ ਹੁੰਦਾ। ਇਹ ਤਾਂ ਲੋਕਾਂ ਦਾ ਪਿਆਰ ਹੁੰਦਾ ਯਾਰ, ਜਨਤਾ ਦਾ, ਜਿਹੜਾ ਕੋਈ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦਾ, ਲੋਕਾਂ 'ਚ ਵਿਚਰਦਾ, ਕੰਮ ਕਰਦਾ ਉਹਨਾਂ ਦੇ, ਉਹ ਬੰਦਾ ਦੁਨੀਆ ਦਾ ਪਿਆਰ ਜਿੱਤ ਲੈਂਦਾ। ਦੂਜਾ ਫਿਰ ਪਿਛਲੀ ਵਾਰੀ ਟੱਪ ਜਾਂਦਾ। ਜਿਹੜੀ ਗਿੱਦੜਬਾਹੇ ਸਕੂਲ ਕੋਲੇ ਪਰਾਂ ਚੁੰਡ ਤੇ ਟਾਵਰ ਦੀ 'ਚ ਨਹੀਂ ਕੰਧ ਭੰਨੀ, ਉੱਥੋਂ ਦੀ ਟੱਪ ਜਾਂਦਾ।
ਹਾਂ,
ਜਿਹੜੀ ਬੀਕਾਨੇਰ ਵਾਲੇ ਹਸਪਤਾਲ ਦੇ ਇੱਧਰ ਨਾਲ ਜੇ ਦੀ ਗਲੀ ਨਹੀਂ, ਉਹ ਪੀਸਕੋ ਵਾਲੀ ਵੱਜਦੀ ਆ, ਜਿੱਥੇ ਉਹ ਹੈਗਾ BSNL ਵਾਲਿਆਂ ਦਾ ਸਾਰਾ ਦਫ਼ਤਰ, ਉਹ ਵੱਡੀ ਗਲੀ, ਉੱਥੋਂ ਬਾਅਦ ਨਿਕਲ ਕੇ ਪਰਾਂ ਫਿਰ ਸਾਰਾ ਸ਼ਹਿਰ ਵਲ ਕੇ ਆਉਂਦਾ ਵੀ ਆਹ ਕੀ ਕਹਾਣੀ ਬਣ ਗਈ, ਇੱਧਰ ਤਾਂ ਵਰਕਰ ਖੜੇ ਹੁੰਦੇ ਆ।
ਹਾਂ, ਬਾਈ, ਕੱਲ ਅਰਵਿੰਦ ਕੇਜਰੀਵਾਲ ਵੀ ਆਏ ਸੀ, ਵੱਡੇ ਵੱਡੇ ਨੇਤੇ ਆ ਗਏ, ਕਹਿੰਦੇ ਉਹ ਕਹਿੰਦੇ ਕੇਂਦਰ ਦੇ ਵੀ ਆ ਗਏ, ਸਟੇਟ ਦੇ ਵੀ ਆ ਗਏ, ਸਰਕਾਰ ਨੇ ਤਾਂ
ਉਹ ਤਾਂ ਬਾਈ ਮੈਂ ਤੈਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ ਗਿੱਦੜਬਾਹਾ ਹਲਕਾ ਇੱਕ ਇਹੋ ਜਿਹਾ ਹਲਕਾ ਜਿੱਥੇ ਵੱਡੇ ਵੱਡੇ ਲੀਡਰਾਂ ਦੀਆਂ ਇੱਥੇ ਲਾਲ ਬੱਤੀਆਂ ਵਾਲੀਆਂ ਗੱਡੀਆਂ ਘੁੱਕਣਗੀਆਂ, ਚਾਹੇ ਉਹ ਕੇਂਦਰ ਦੇ ਹੋਣ ਚਾਹੇ ਪੰਜਾਬ ਸਰਕਾਰ ਦੇ ਹੋਣ, ਮੰਤਰੀ ਸਾਰੇ ਹੀ ਆਉਣਗੇ ਤੇ ਸਾਰੇ ਹੀ ਆਏ ਆ ਬਾਈ। ਕੇਂਦਰ ਦੇ ਮੰਤਰੀ ਵੀ ਆਏ ਆ ਤੇ ਪੰਜਾਬ ਦੇ ਵੀ ਆਏ ਆ।
ਬਾਈ, ਐਤਕੀ ਫਸਲਾਂ ਫੁਸਲਾਂ ਦਾ ਵੀ ਕਹਿੰਦੇ ਪੂਰਾ ਧਾਮ ਧਾਮ ਰਿਹਾ, ਤੇ ਕਹਿੰਦੇ ਕਿੰਨਾ ਕੁ ਝੋਨੇ ਦਾ ਬੁਰਾ ਹਾਲ ਰਿਹਾ ਮੰਡੀਆਂ 'ਚ?
ਮੰਡੀਆਂ 'ਚ ਯਾਰ ਜਿਵੇਂ ਹੁਣ ਆਪਣੇ ਗਿੱਦੜਬਾਹਾ ਹਲਕੇ 'ਚ ਇਲੈਕਸ਼ਨ ਸੀ, ਆਪਣੇ ਇੰਨੀ ਕੋਈ ਦਿੱਕਤ ਨਹੀਂ ਆਈ, ਚਲੋ ਆਈ ਵੀ ਆ ਹਨਾ। ਇਹਦੇ 'ਚ ਨਾ ਪਤਾ ਕੀ ਗੱਲ ਹੋਈ, ਇਹ ਨਾ ਇਹਦੇ 'ਚ ਸਰਕਾਰਾਂ ਦਾ ਰੋਲ ਨਹੀਂ ਕੋਈ ਐਡਾ ਵੱਡਾ ਹੁੰਦਾ। ਇਹ ਜਦੋਂ ਕੋਈ ਵੀ ਚੀਜ਼ ਆ ਜਦੋਂ ਹੱਦ ਤੋਂ ਵੱਧ ਹੋਣ ਲੱਗ ਪਈ। ਤੂੰ ਮੈਨੂੰ ਐਂ ਦੱਸ, ਮੈਂ ਇੱਕ ਤੈਨੂੰ ਸਵਾਲ ਪੁੱਛਦਾ, ਅੱਜ ਲੋਕ ਮੈਨੂੰ ਪੁੱਛਦੇ ਆ ਵੀ ਪੰਜਾਬ 'ਚ ਸਾਰਿਆਂ ਨਾਲੋਂ ਜ਼ਿਆਦਾ ਫਸਲ ਸਾਉਣੀ ਦੀ ਕਿਹੜੀ ਹੁੰਦੀ ਹੈ? ਝੋਨਾ ਹੁੰਦਾ ਨਾ?
ਝੋਨਾ ਹੁੰਦਾ।
ਅੱਛਾ, ਤੇ ਝੋਨੇ ਨੂੰ ਪੰਜਾਬ 'ਚ ਖਾਂਦੇ ਕਿੰਨਾ ਕੁ?
ਬਹੁਤ ਘੱਟ।
ਤੂੰ ਕਿੰਨੇ ਚੌਲ ਖਾ ਲੇਂਗਾ?
ਵੱਧ ਤੋਂ ਵੱਧ ਮੈਂ ਮਹੀਨੇ 'ਚ ਘਰੇ 2 ਕਿੱਲੋ ਮਸਾਂ ਲੱਗਦੇ ਹੋਣੇ।
ਹਾਂ, ਅੱਛਾ, ਇੱਕ ਘਰੇ ਲੱਗਦੇ ਤਾਂ ਚੌਲ 2 ਕਿੱਲੋ ਆ, ਤੇ ਬੀਜਦੇ ਆਪਾਂ ਜਿਹਦੇ ਕੋਲੇ 50 ਕਿੱਲੇ ਉਹਨੇ 50 ਹੀ ਚੌਲ ਲਾਉਣੇ ਆ, ਜਿਹਦੇ ਕੋਲੇ 10 ਉਹਨੇ 10 ਹੀ ਚੌਲ ਲਾਉਣੇ ਆ, ਜਿਹਦੇ ਕੋਲੇ 5 ਆ ਉਹਨੇ 5 ਹੀ ਚੌਲ ਲਾਉਣੇ ਆ। ਜਾਣੇ ਹੋਰ ਸਟੇਟਾਂ 'ਚ ਜਾਂ ਹੋਰ ਕੰਟਰੀਆਂ 'ਚ ਜਾਣੇ ਆ। ਐਡੇ ਆਪਣੇ ਚੌਲ ਚੰਗੇ ਹੈ ਨਹੀਂ ਵੀ ਆਪਾਂ ਜਿਹੜੇ ਰੇਹ 2 ਜਾਂ 2.5 ਗੱਟੇ ਪਾਏ ਹੁਣ ਵੀ ਆਪਣਾ ਸੈਂਪਲ ਪਾਸ ਹੋ ਜੇ। ਉਦੋਂ ਤਾਂ ਆਪਾਂ ਆਖ ਦਿੰਦੇ ਆ ਯਾਰ ਦੂਜੇ ਦਾ ਗਿੱਠ ਵੱਧ ਗਿਆ, ਘੋਠੋ ਬਜ਼ੁਰਗਾਂ ਦਾ। ਫਿਰ ਉਹ ਕਿਤੇ ਨਾ ਕਿਤੇ ਜਦੋਂ ਸੈਂਪਲ ਫੇਲ ਹੁੰਦੇ ਆ, ਫਿਰ ਉਹ ਅੰਨ ਦੇ ਭੰਡਾਰ ਤਾਂ ਜੁੜਦੇ ਹੀ ਆ ਨਾ। ਆਪਾਂ ਕੱਲਾ ਜ਼ਿੰਮੇਵਾਰ ਸਰਕਾਰ ਨੂੰ ਠਹਿਰਾਈ ਜਾਂਦੇ, ਕੁਛ ਗਲਤੀਆਂ ਆਪਣੀਆਂ ਵੀ ਆ।
ਹੈਗੀ।
ਇਹ ਗੱਲ ਤਾਂ ਤੂੰ ਮੰਨਣ ਯੋਗ ਹੈ, ਕੁਛ ਸਰਕਾਰ ਦੀਆਂ ਵੀ ਆ। ਸਰਕਾਰ ਦੀਆਂ ਇਹ ਗਲਤੀਆਂ ਵੀ ਪਹਿਲਾਂ 126 ਆਖਤਾ ਕਿਸਾਨਾਂ ਨੂੰ, ਫਿਰ ਹੁਣ ਚੱਕਣ ਨੂੰ ਹੁਣ ਕਾਟ ਕਿਉਂ?
ਹਾਈਬ੍ਰਿਡ ਦੀ ਵੀ ਗੱਲ ਹੋਈ ਸੀ।
ਕਿਵੇਂ ਜੀ?
ਹਾਈਬ੍ਰਿਡ ਵੀ ਮੁੱਖ ਮੰਤਰੀ ਕਹਿੰਦੇ ਸੀ।
ਮੁੱਖ ਮੰਤਰੀ ਨੇ ਤਾਂ ਫਿਰ ਉਦੋਂ ਤਾਂ ਆਖਤਾ ਵੀ ਜਿਹੜਾ ਘੱਟ ਸਮਾਂ ਲੈਂਦੀਆਂ ਵੀ ਪਾਣੀ ਦੀ ਬਚਤ ਹੋਊਗੀ, 26 ਦਾ ਝਾੜ ਵੀ ਜ਼ਿਆਦੇ ਆ।
80-90 ਮਣ ਹੋ ਜਾਂਦਾ ਮਗਰੋਂ ਪਛੇਤਰਾ ਲਾਇਆ ਵੀ, ਸਾਉਣ ਚ ਲਾਇਆ ਵੀ ਹੋ ਜਾਂਦਾ 70-75 ਮਣ, ਭਾਦੋ ਚ ਲਾਇਆ ਵੀ 70 ਮਣ ਤੋਂ ਨਹੀਂ ਡਿੱਗਦਾ।
ਅੱਛਾ।
ਹਾਂ। ਉਹ ਝਾੜ ਕਰਕੇ ਠੇਕੇ ਮਹਿੰਗੇ ਹੋ ਗਏ, ਖਰਚੇ ਘਰਾਂ ਦੇ ਜ਼ਿਆਦੇ ਹੋ ਗਏ, ਸਮਾਂ ਕਿਸੇ ਕੋਲੇ ਹੈ ਨਹੀਂ। ਅਗਲਾ ਦੋ ਦੀ ਥਾਂ ਤਿੰਨ ਫਸਲਾਂ ਬੀਜਣ ਨੂੰ ਪੈਂਦਾ। ਅਗਲਾ ਆਂਦਾ ਇੱਕ ਮੱਕੀ ਦੀ ਫਸਲ ਲੈ ਲਾਂਗੇ, ਚੱਲ ਵੇਚ ਦਿਆਂਗੇ ਕਿਸੇ ਚਾਰ ਵਾਲੀ ਕੰਪਨੀ ਨੂੰ ਜਿਹੜੇ ਸਾਈਲੇਜ ਬਣਾਉਂਦੇ ਆ, ਕੋਈ ਘਰ ਦਾ 2 ਮਹੀਨਿਆਂ ਦਾ ਨੂਣ ਪਾਣੀ ਆ ਜੂ, ਇੰਨੀ ਕੁ ਬਚਤ ਹੋ ਜੂ। ਠੇਕੇ ਮਹਿੰਗੇ ਆ, ਨਾਲੇ ਬਈ ਕੋਈ ਚਾਰ ਛਿੱਲੜ ਬਚ ਜਾਣਗੇ। ਪਰ ਪਲੱਸ ਇਹਦੇ 'ਚ ਸਰਕਾਰ ਝੂਠੀ ਹੋ ਗਈ ਜਿਆਦਾ। ਸਰਕਾਰ ਆਂਹਦੀ ਨਾ 126 ਬੀਜੋ, ਜੇ ਫਿਰ ਬੀਜਿਆ ਸੀਗਾ ਉਹਦਾ ਘਾਟਾ ਸਰਕਾਰ ਝੱਲਦੀ ਚੱਕਦੀ।
ਤਾਂ ਬਾਈ ਫਿਰ ਗਿੱਦੜਬਾਹਾ ਦੇ
ਹੁਣ ਪੂਸਾ 44 ਆ, ਉਹ ਇੱਕ ਨੰਬਰ ਝੋਨਾ ਸੀ, ਉਹਦੀ ਜਿਹੜੀ ਗਿਰੀ ਆ ਦਾਣੇ ਦੀ ਟੌਪ ਦੀ ਆ। ਸਰਕਾਰ 65 ਕੇ 67 ਕਿਲੋ ਚੌਲ ਮੰਗਦੀ ਆ ਕੁਆਂਟਲ ਮਗਰ। ਉਹ ਮੇਰੇ ਹਿਸਾਬ ਨਾਲ 70 ਕਿਲੋ ਨਿਕਲਦੇ ਸੀ, ਉਹਦੇ ਸੈਲਰ ਮਾਲਕਾਂ ਨੂੰ ਵੀ ਦੋ ਛਿੱਲੜ ਬਚਦੇ ਸੀ। ਜਿਹੜੀ ਚੀਜ਼ 2 ਰੁਪਏ ਦੇਣ ਵਾਲੀ ਸੀ ਉਹ ਬੰਦ ਕਰਤੀ, ਜਿਹੜੀ ਘਾਟੇ ਵਾਲੀ ਆ ਉਹ ਚਲਾਤੀ, ਫਿਰ ਨੁਕਸਾਨ ਤਾਂ ਹੋਊਗਾ ਹੀ ਨਾ।
ਬਿਲਕੁਲ ਹੋਊਗਾ। ਬਾਈ, ਗਿੱਦੜਬਾਹਾ ਦੇ ਵਿੱਚ ਕਹਿੰਦੇ ਰਵਨੀਤ ਬਿੱਟੂ ਕਹਿੰਦੇ ਵੱਡੇ ਵੱਡੇ ਬਿਆਨ ਕਰ ਗਏ।
ਕਰੇ ਤਾਂ ਬਈ ਖਰਾ ਵੀ ਉਤਰੂਗਾ।
ਰਵਨੀਤ ਬਿੱਟੂ?
ਹਾਂ। ਜੇ ਬਿਆਨ ਕਰ ਗਿਆ, ਜਿਹੜਾ ਵਾਅਦਾ ਕਰ ਗਿਆ, ਜਿਵੇਂ ਓਵਰ ਬ੍ਰਿਜ, ਓਵਰ ਬ੍ਰਿਜਾਂ ਦੇ ਦੋ ਕਰੇ, ਇੱਕ ਦੋ ਅੰਡਰ ਬ੍ਰਿਜ, ਇੱਕ ਓਵਰ ਬ੍ਰਿਜ ਦਾ ਕਰਿਆ ਨਾ।
ਇੱਕ ਅੰਡਰ ਬ੍ਰਿਜ, ਇੱਕ ਓਵਰ ਬ੍ਰਿਜ।
ਹੋ ਜਾਣਗੇ, ਕਿਉਂਕਿ ਬਿੱਟੂ ਇਹੋ ਜਿਹਾ ਬੰਦਾ ਜੇ ਗੱਲ ਕਰ ਗਿਆ ਤਾਂ ਗੱਲ ਤੇ ਨਿਬੜੂਗਾ।
ਕਹਿੰਦੇ ਰਾਜਾ ਲਗਾਤਾਰ ਕਹਿ ਰਿਹਾ, ਕਹਿੰਦਾ ਮੈਨੂੰ ਤਾਂ ਹਰਾਉਣ ਪਿੱਛੇ ਕਹਿੰਦਾ ਇਹ ਹਾਰੇ ਹੋਏ ਨੂੰ ਮੰਤਰੀ ਬਣਾਤਾ, ਪਰ ਕਹਿੰਦਾ ਲੁਧਿਆਣੇ ਤਾਂ ਇਹਦੇ ਕੋਲ ਜਿੱਤਿਆ ਨਹੀਂ ਗਿਆ, ਕਹਿੰਦਾ ਇੱਥੇ ਕੀ ਆ ਕੇ ਕਹਿੰਦਾ ਦੂਜਿਆਂ ਨੂੰ ਜਿਤਾਊਗਾ ਕਹਿੰਦਾ ਇਹ।
ਨਹੀਂ, ਉਹ ਹਵਾ ਕੁਛ ਹੋਰ ਸੀ ਲੁਧਿਆਣੇ ਦੀ, ਇਹ ਕੁਛ ਹਵਾ ਹੋਰ ਆ। ਉੱਥੇ ਬਿੱਟੂ ਦਾ ਵਿਰੋਧ ਸੀ। ਬਿੱਟੂ, ਸਿਆਣਿਆਂ ਦੀ ਕਹਾਵਤ ਆ, ਤੈਨੂੰ ਮੈਂ ਹੁਣ ਤੇਰੇ ਕੈਮਰੇ ਦੇ ਥਰੂ ਦੱਸਦਾ, ਜੇ 4 ਸਾਲ ਸੀਰੀ ਰਲ ਜੇ ਨਾ ਤੇ ਜ਼ਿਮੀਂਦਾਰ ਦਾ ਵੀ ਉਹਦੇ ਤੋਂ ਮਨ ਅੱਕ ਜਾਂਦਾ, ਤੇ ਜਿਹੜਾ ਬਾਈ ਸੀਰੀ ਰਲਿਆ ਹੁੰਦਾ ਉਹਦਾ ਵੀ ਅੱਕ ਜਾਂਦਾ ਉੱਥੋਂ ਰੋਟੀਆਂ ਤੋਂ, ਤੇ ਫਿਰ ਉਹ ਇੱਕ ਦੂਜੇ ਦਾ ਕੰਨ ਜਿਹਾ ਝਾੜ ਕੇ ਗੱਲ ਕਰਨ ਲੱਗ ਪੈਂਦੇ ਆ। ਉਹੀ ਗੱਲ ਐਮਪੀ ਐਮਐਲਏ ਦੀ ਹੁੰਦੀ ਆ। ਜਦੋਂ ਲਗਾਤਾਰ ਐਮਪੀ ਜਾਂ ਐਮਐਲਏ ਦੋ ਤੋਂ ਤਿੰਨ ਵਾਰ ਜਿੱਤ ਜੇ ਨਾ, ਫਿਰ ਉਹਦਾ ਵਿਰੋਧ ਹੋਣਾ ਹੀ ਹੋਣਾ ਹੁੰਦਾ, ਕਿਉਂਕਿ ਕੋਈ ਵੀ ਦੁਨੀਆ ਤੇ ਇਹੋ ਜਿਹਾ ਬੰਦਾ ਨਹੀਂ ਵੀ ਜਿਹੜੇ ਤੋਂ ਸਾਰੇ ਵਾਅਦੇ ਪੂਰੇ ਹੋ ਗਏ ਹੋਣ। ਕੋਈ ਮੰਤਰੀ ਲਾ ਲਾ, ਘਰ ਦਾ ਮੁਖੀ ਲਾ ਲਾ ਯਾਰ, ਸਾਰੇ ਵਾਅਦੇ ਤਾਂ ਉਹ ਤੋਂ ਵੀ ਨਹੀਂ ਪੂਰੇ ਹੁੰਦੇ ਜਿਹੜੇ ਘਰ ਚ ਆਖ ਦਿੰਦਾ। ਆਪਣੇ ਦੀ ਲਾ ਲਾ, ਆਪਾਂ ਜਵਾਕਾਂ ਨੂੰ ਨਹੀਂ ਆਂਹਦੇ ਝੋਨਾ ਵਿਕ ਜਾਣ ਦੇ ਸਾਈਕਲ ਲਿਆ ਦਿਆਂਗੇ, ਕਣਕ ਵਿਕ ਜਾਣ ਦੇ ਤੈਨੂੰ ਮੋਟਰਸਾਈਕਲ ਲਿਆ ਦਿਆਂਗੇ।
ਆਪਾਂ ਵੀ ਜਾਣ ਲੋਲੀਪੌਪ ਦੇ ਦਿੰਦੇ।
ਹਾਂ, ਲੋਲੀਪੌਪ ਹੀ ਹੁੰਦੇ ਆ ਨਾ, ਬਸ ਉਵੇਂ ਫਿਰ ਉਹੀ ਗੱਲ ਮੰਤਰੀਆਂ ਦੀ, ਸਾਰੇ ਵਾਅਦੇ ਨਹੀਂ ਪੂਰੇ ਹੁੰਦੇ। ਕੁਛ ਕੁ ਵਿੱਚ ਪੰਜਾਬੀ ਦੀ ਕਹਾਵਤ ਆ, ਸਾਡੇ ਪਿੰਡਾਂ ਦੀ ਮਾਲਵਾ ਦੀ ਭਾਸ਼ਾ, ਲੱਕੜ ਦੇ ਮੁੰਡੇ ਵੀ ਦਿੰਦੇ ਹੁੰਦੇ ਆ।
ਲੱਕੜ ਦੇ ਮੁੰਡੇ ਦਿੰਦੇ ਹੁੰਦੇ।
ਉਹ ਨਾ ਰੋਂਦੇ ਆ ਨਾ ਹੱਸਦੇ ਆ, ਅਗਲਾ ਗੋਦੀ ਚੱਕ ਕੇ ਐਂ ਖੜਕਾਈ।
ਅੱਛਾ ਬਾਈ, ਰਾਜਾ ਵੜਿੰਗ ਨੇ ਕਹਿੰਦੇ ਤਿੰਨ ਟਰਮਾਂ ਦੇ ਵਿੱਚ ਐਮਐਲਏ ਇੱਥੋਂ ਰਿਹਾ ਗਿੱਦੜਬਾਹਾ 'ਚ, ਪਰ ਕੀ ਕੋਈ ਕੰਮ ਕੁੰਮ ਹੋਏ ਇੱਥੇ? ਅਕਸਰ ਜਿਹੜੇ ਲੋਕ ਨੇ ਨਾਰਾਜ਼ ਨਜ਼ਰ ਆਏ ਇੱਥੇ।
ਬਾਈ ਨਾਰਾਜ਼ ਤਾਂ ਫਿਰ ਤੈਨੂੰ ਮੈਂ ਉਹੀ ਦੱਸ ਕੇ ਹਟਿਆ ਨਾ ਵੀ ਨਾਰਾਜ਼ਗੀ ਵੱਧ ਜਾਂਦੀ ਹੈ।
ਹੁਣ ਤੇਰੇ ਕੈਮਰੇ ਦੇ ਥਰੂ ਦੱਸ ਦਿੰਦਾ, ਰਾਜੇ ਵੜਿੰਗ ਨਾਲ ਮੇਰੀ ਵੀ ਨਾਰਾਜ਼ਗੀ ਹੈ। ਮੈਂ 2017 ਦੇ ਵਿੱਚ ਰਾਜੇ ਵੜਿੰਗ ਨੂੰ ਵੋਟਾਂ ਵੀ ਪਾਈਆਂ, ਪਲੱਸ ਵੜਿੰਗ ਸਾਹਿਬ ਕਹਿੰਦੇ ਸੀਗੇ ਵੀ ਰਾਤ ਨੂੰ ਰਾਖੀ ਰੱਖੋ, ਅਕਾਲੀ ਪੈਸੇ ਵੰਡ ਕੇ ਸੀਟ ਜਿੱਤਣਗੇ। ਅਸੀਂ ਸਾਰੀ ਸਾਰੀ ਰਾਤ ਧੂੰਆਂ ਬਾਲ ਕੇ ਬਹਿੰਦੇ ਰਹੇ ਹਾਂ। ਨਾਕੇ ਲੱਗੇ ਹੁੰਦੇ ਸੀ ਸਾਡੇ ਪਿੰਡ 'ਚ ਵੀ ਪੈਸੇ ਨਾ ਵੰਡ ਜਾਣ।
ਅੱਛਾ।
ਤੇ ਸਾਡੇ ਪਿੰਡ 'ਚ ਉਹ ਟਾਈਮ ਫੁੱਲ ਵੋਟ ਪਈ ਸੀਗੀ, 1000 ਕਣੀ 800 ਵੋਟ ਵੱਧ ਗਈ ਸੀ ਰਾਜੇ ਵੜਿੰਗ ਦੀ।
ਅੱਛਾ।
ਤੇ ਮੇਰੇ ਘਰੇ ਟੂਟੀ ਨਹੀਂ ਲੱਗੀ, ਰਾਜੇ ਵੜਿੰਗ ਨੇ ਟੂਟੀ ਨਹੀਂ ਲਵਾਈ।
ਹਾਂ।
ਮੇਰੇ ਘਰੇ ਨਹਿਰੀ ਪਾਣੀ ਆਉਂਦਾ ਨਹੀਂ।
ਆਉਂਦਾ ਨਹੀਂ।
ਹਾਂ, ਮੈਂ ਘਰੇ ਆਪਦਾ ਬੰਬੀ ਲਾ ਕੇ ਜਾਂ ਫਿਲਟਰ ਦਾ ਪਾਣੀ ਪਿੰਡੋਂ ਲਿਆ ਕੇ ਜੀਵਨ ਗੁਜ਼ਾਰਾ ਕਰਦਾ।
ਹਾਂ।
ਅੱਛਾ, ਜਦੋਂ ਅਸੀਂ ਇੰਨੀ ਵਰਕਰੀ ਕਰੀ, ਹਰ ਇੱਕ ਮੈਨੂੰ ਕੋਈ ਵੀ ਮੁਲਾਜ਼ਮ ਆ ਕਿਸੇ ਵੀ, ਭਾਵੇਂ ਉਹ ਕਿਸੇ ਮਹਿਕਮੇ ਦਾ, ਮੈਨੂੰ ਉਹ ਜਾਣਦਾ। ਜਦੋਂ ਮੇਰੇ ਨਹੀਂ ਟੂਟੀ ਲੱਗੀ ਤੇ ਫਿਰ ਆਮ ਜਨਤਾ ਦੇ ਵੇਖ ਲੈ ਸਾਰੇ ਕੰਮ ਹੋ ਗਏ ਨੇ।
ਕਹਿੰਦੇ ਬੋਲਣ ਦਾ ਰਵੱਈਆ ਸਹੀ ਹੈ ਨਹੀਂ ਵੜਿੰਗ ਸਾਹਿਬ ਦਾ।
ਹੈ ਨਹੀਂ, ਹੈ ਨਹੀਂ।
ਹੂੰ।
ਆਪਾਂ ਕਿਹੜਾ ਮੁੱਕਰਦੇ ਹਾਂ, ਮੈਂ ਤੈਨੂੰ ਕਹਿਣਾ ਗਰਮ ਆ,
ਹੂੰ। ਹੂੰ।
ਐਟੀਟਿਊਡ ਆ ਗਿਆ, ਕਹਿਣ ਦਾ ਮਤਲਬ ਐਟੀਟਿਊਡ ਆ ਗਿਆ।
ਹੂੰ। ਹੂੰ। ਕਹਿੰਦੇ ਘਰ ਘਰ ਚੰਨੀ, ਇੱਕੋ ਹੀ ਗੱਲ ਆ, ਅੱਜ ਆ ਗਿਆ ਗਿੱਦੜਬਾਹਾ ਵਿੱਚ ਚੰਨੀ।
ਨਹੀਂ ਬਈ, ਇਉਂ ਨਾਲ ਹਵਾ ਨਹੀਂ ਨਾ ਪਲਟਦੀਆਂ ਹੁੰਦੀਆਂ।
ਹੂੰ।
ਜਿਹੜਾ ਰੇਸ਼ ਵਾਲਾ ਘੋੜਾ ਸੀਗਾ ਉਹ ਤਾਂ ਜਾਂਦਾ ਮੂਹਰੇ, ਉਹਨੇ ਤਾਂ ਖਿੱਚ ਕੇ ਲਗਾਮ ਮਾਰਤੀ ਅੱਡੀ, ਉੱਡ ਜਾ ਓਏ ਕਹਿੰਦਾ, ਉਹ ਤਾਂ ਉੱਡ ਗਿਆ।
ਹੂੰ। ਹਾਂ। ਹਾਂ। ਐਤਕੀ ਕਿਹੜਾ ਘੋੜਾ ਆ ਰਿਹਾ ਫਿਰ?
ਘੋੜਾ ਤਾਂ ਬਾਈ ਹੁਣ ਸਾਰੇ ਹਲਕੇ ਨੂੰ ਹੀ ਪਤਾ ਕਿਹੜਾ ਆ ਰਿਹਾ, ਜਿਹਦਾ ਰਾਜ ਉਹਦਾ ਤਾਜ।
ਹਾਂ। ਜਿਹਦਾ ਰਾਜ ਤੇ ਉਹਨਾਂ ਦਾ ਇਸ਼ਾਰਾ ਕਿਤੇ ਹੋਰ ਜਾ ਰਿਹਾ।
ਨਹੀਂ ਇਸ਼ਾਰਾ ਨਹੀਂ, ਮੈਂ ਤੈਨੂੰ ਦੱਸਤਾ ਫਿਰ ਹੁਣ ਗੱਲੀ ਗੱਲੀ, ਫਿਰ ਹੁਣ ਤੈਨੂੰ ਕੀ ਦੱਸਾਂ ਸਾਰੀਆਂ ਗੱਲਾਂ।
ਹਾਂ। ਇੱਕ ਤੁਹਾਡੀ ਵੀਡੀਓ ਵੀ ਵਾਇਰਲ ਹੋਈ ਬਾਈ, ਤੁਸੀਂ ਸੁਖਬੀਰ ਬਾਦਲ ਦੇ ਸਾਹਮਣੇ ਬੈਠੇ ਹੋ, ਚਾਹ ਦੀ ਚੁਸਕੀ ਪਾ ਰਹੇ ਹੋ।
ਹਾਂ ਬਾਈ, ਸੁਖਬੀਰ ਬਾਦਲ ਮੇਰਾ ਸਭ ਤੋਂ, ਕਹਿਣ ਦਾ ਭਾਵ ਯਾਰ, ਇੱਕ ਤਾਂ ਹੁੰਦਾ ਨਾ ਹਰਮਨ ਪਿਆਰਾ ਨੇਤਾ, ਬੜਾ ਦਿਲ ਦੇ ਕਰੀਬ ਬੰਦਾ, ਜਿਹੜੀ ਗੱਲ ਝੋਟਾ ਕਹਿੰਦਾ ਉਹ ਕਰਦਾ ਯਾਰ।
ਹਾਂ। ਹਾਂ। ਹੂੰ। ਹੂੰ। ਕਹਿੰਦੇ ਘੋੜੀਆਂ ਦਾ ਸ਼ੌਕੀਨ ਹੀ ਸੁਖਬੀਰ ਬਾਦਲ ਹੈ ਤੇ ਘੋੜੀਆਂ ਦਾ ਸ਼ੌਕੀਨ ਹੀ ਗੋਪੀ ਹੈ।
ਹਾਂ ਨਹੀਂ ਬਾਈ, ਸਾਡੇ ਪਹਿਲਾਂ ਤੋਂ ਹੀ ਪਰਿਵਾਰਕ ਰਿਸ਼ਤੇ ਆ ਬਾਦਲ ਪਰਿਵਾਰ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ।
ਮੇਰੇ ਦਾਦਾ ਜੀ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਕੈਦਾਂ ਕੱਟੀਆਂ, 86 ਜੇਲ੍ਹਾਂ ਜਿਹੜੀਆਂ ਉਦੋਂ ਸ਼੍ਰੋਮਣੀ ਅਕਾਲੀ ਦਲ 86 ਕੈਦਾਂ ਕੱਟੀਆਂ ਨਾ, ਜਦੋਂ ਗ੍ਰਿਫਤਾਰੀਆਂ ਦੇ ਦਿੰਦੇ ਸੀਗੇ, ਉਹ ਸਾਰੇ ਮੋਰਚਿਆਂ 'ਚ ਤਕਰੀਬਨ ਮੇਰੇ ਦਾਦਾ ਜੀ ਬਾਦਲ ਸਾਹਿਬ ਨਾਲ ਗਏ ਆ।
ਅੱਛਾ। ਹੂੰ। ਹੂੰ।
ਪਹਿਲਾਂ ਤੋਂ ਪੁਰਾਣੀ ਪਰੰਪਰਾ ਚੱਲਦੀ ਆਉਂਦੀ ਸਾਡੇ ਕੋਲ, ਪਰ ਮੈਂ ਕਦੇ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਿਆ, ਮੈਂ ਬੰਦੇ ਨਾਲ ਸੰਬੰਧ ਰੱਖਦਾ ਹੁੰਦਾ, ਪਾਰਟੀ ਚਾਹੇ ਕਿਸੇ ਦਾ ਹੀ ਹੋਵੇ,
ਹੂੰ। ਹੂੰ। ਹੂੰ।
ਚਾਹੇ ਬੀਜੇਪੀ ਦਾ ਵਿਰੋਧ ਆ, ਪਰ ਮੈਂ ਬੀਜੇਪੀ ਦੇ ਵੀ ਜਿਹੜੇ ਬੰਦੇ ਵਿੱਚ ਹੈਗੇ ਨਾ, ਜਿਹੜੇ ਪਤਾ ਵੀ ਕੁਛ ਕਰਨ ਵਾਲੇ ਹੈਗੇ, ਪਾਵਰ ਵਾਲੇ ਹੈਗੇ, ਆਪਣਾ ਉਹਨਾਂ ਨਾਲ ਵੀ ਲਵ you ਆ, ਵੀ ਜਿਹੜੇ ਗੱਲ ਕਹਿ ਕੇ ਮੁੱਕਰਦੇ ਨੇ।
ਹੂੰ। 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 ਅੱਛਾ।
ਹਾਂ, ਬਾਕੀ ਬਈ ਗੁਣ ਇੱਕ ਦਿਨ ਹੁੰਦਾ ਹੁੰਦਾ, ਨਿੱਤ ਨਿੱਤ ਨਹੀਂ ਹੁੰਦਾ ਹੁੰਦਾ।
ਹੂੰ। ਭਾਈ ਮਨਪ੍ਰੀਤ ਬਾਦਲ ਕਹਿੰਦੇ 14 ਸਾਲਾਂ ਦਾ ਬਨਵਾਸ ਕੱਟ ਕੇ ਉਹ ਗਿੱਦੜਬਾਹਾ 'ਚ ਦੁਬਾਰਾ ਆਏ। ਪਹਿਲਾਂ ਕਹਿੰਦੇ ਗਿੱਦੜਬਾਹਾ ਨੂੰ ਛੱਡ ਕੇ ਬਠਿੰਡੇ ਵੱਲ ਗਏ ਸੀ।
ਬਾਈ ਪਤਾ ਗੱਲ ਕੀ ਹੈ, ਜਦੋਂ ਘਰ 'ਚ ਕਲੇਸ਼ ਪੈ ਜੇ ਨਾ, ਉਦੋਂ ਬਹੁਤ ਕੁਛ ਬਣ ਜਾਂਦਾ ਹੁੰਦਾ।
ਹੂੰ। ਹੂੰ।
2000 ਜਿਹੜਾ 8 ਕੇ 9 'ਚ ਕਲੇਸ਼ ਪਿਆ ਨਾ ਘਰੇ
ਹੂੰ।
ਮਨਪ੍ਰੀਤ 'ਚ ਤੇ ਸੁਖਬੀਰ ਜੀ 'ਚ, ਉਹਨੇ ਕਿਤੇ ਨਾ ਕਿਤੇ ਗਿੱਦੜਬਾਹੇ ਹਲਕੇ ਦਾ ਬਹੁਤ ਨੁਕਸਾਨ ਕਰਿਆ, ਕਿਉਂਕਿ ਮਨਪ੍ਰੀਤ ਬਾਦਲ ਅੱਧ ਵਿਚਾਲੇ ਛੱਡ ਗਏ ਸੀਗੇ, ਪੀਪਲਜ਼ ਪਾਰਟੀ ਆਫ ਪੰਜਾਬ ਬਣਾ ਲਈ ਸੀ।
ਪੀਪੀ।
ਹਾਂ, ਤਾਂ ਕਰਕੇ ਜਦੋਂ ਫਿਰ ਹੌਲੀ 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 ਅਕਾਲੀ ਦਲ ਦੀ ਗਿੱਦੜਬਾਹਾ ਤੇ ਗੱਡੀ ਲੀਹ ਤੇ ਚੜੀ।
ਕਹਿੰਦੇ ਫਿਰ ਡਿੰਪੀ ਢਿੱਲੋਂ ਨੂੰ ਇੰਚਾਰਜ ਲਾਤਾ।
ਨਹੀਂ, ਪਹਿਲਾਂ ਸੰਤ ਬਰਾੜ ਲੱਗੇ ਸੀ। ਇਲੈਕਸ਼ਨ ਵੀ ਸੰਤ ਬਰਾੜ ਲੜੇ ਸੀਗੇ 2012 ਚ।
ਅੱਛਾ।
ਡਿੰਪੀ ਢਿੱਲੋਂ 2014 ਚ ਆਉਂਦੇ ਆ। ਡਿੰਪੀ ਢਿੱਲੋਂ 2014 ਦੇ ਵਿੱਚ ਆਏ ਆ। ਪਹਿਲਾਂ ਸੰਤ ਬਰਾੜ ਸੀ ਹਲਕਾ ਇੰਚਾਰਜ। ਕਹਿਣ ਦਾ ਭਾਵ ਗਿੱਦੜਬਾਹੇ ਨੂੰ ਵੀ ਕਿਤੇ ਨਾ ਕਿਤੇ ਠੇਸ ਲੱਗੀ ਆ, ਪਛਾਣ ਨੂੰ ਗਿਆ, ਗਾਂਹ ਨੂੰ ਨਹੀਂ ਹੋਇਆ, ਕਿਉਂਕਿ ਮਨਪ੍ਰੀਤ ਬਾਦਲ ਨੇ ਉਦੋਂ ਮੋਟਰਾਂ ਦੇ ਦਿੱਤੀਆਂ ਸੀ ਲੋਕਾਂ ਨੂੰ।
ਅੱਛਾ।
ਜਿਹੜੇ ਵਿੱਚ ਰਹਿ ਗਏ ਜ਼ਿਮੀਂਦਾਰ, ਉਧਰੋਂ ਸਕੀਮ ਬੰਦ ਹੋ ਗਈ, ਉਧਰੋਂ ਬਾਦਲ ਸਾਹਿਬ ਇਧਰੋਂ ਨਾਰਾਜ਼ ਹੋ ਗਏ ਸ਼੍ਰੋਮਣੀ ਅਕਾਲੀ ਦਲ ਤੋਂ ਮਨਪ੍ਰੀਤ ਬਾਦਲ, ਉਹ ਫਿਰ ਜ਼ਿਮੀਂਦਾਰ ਰਹਿ ਗਏ। ਉਹ ਅੱਜ ਵੀ ਮੋਟਰਾਂ ਨੂੰ ਤਰਸਦੇ ਆ। ਹਾਂ, ਇਹ ਕੋਈ ਟਾਵਾਂ ਟਾਵਾਂ ਘਰ, ਹਰ ਇੱਕ ਨਹੀਂ, ਕਈਆਂ ਦੇ ਇਹ ਗੱਲ ਆ ਵੀ ਜਿਨ੍ਹਾਂ ਦੇ ਹੁਣ ਚਾਰ ਥਾਈਂ ਵਾਹਣ ਆ, ਤਿੰਨ ਥਾਈਂ ਹੋ ਸਕਦਾ ਲੱਗੀਆਂ ਹੁਣ, ਇੱਕ ਕੋਈ ਵਾਹਣ ਰਹਿੰਦਾ ਹੋਵੇ, ਪਰ ਮੋਟਰਾਂ ਵਾਲੀ ਬਹੁਤ ਵੱਡੀ ਦੇਣ ਹੈ।
ਬਾਈ ਕਹਿੰਦੇ 1995 ਦਾ ਇਲੈਕਸ਼ਨ ਅੱਜ ਦੁਬਾਰਾ ਲੋਕਾਂ ਨੂੰ ਯਾਦ ਆ ਰਿਹਾ, ਕਹਿੰਦਾ ਜਿਹੜਾ 1992 ਚ 95 ਚ ਬਾਈ।
ਹਾਂ, 1995 ਚ ਜਿਹੜਾ ਇਲੈਕਸ਼ਨ ਹੋਇਆ, ਉਦੋਂ ਵੀ ਐਂ ਸਰਕਾਰਾਂ ਇੱਥੇ ਆ ਕੇ ਸਾਰੇ ਮੰਤਰੀ ਸੰਤਰੀ ਉਤਰੇ ਸੀ। ਪਰ ਉਦੋਂ ਕੀ ਗੱਲ ਸੀ, ਉਦੋਂ ਕੱਲਾ ਪੰਜਾਬ ਸਰਕਾਰ ਦੇ ਮੰਤਰੀ ਸੰਤਰੀ ਉਤਰੇ ਸੀ, ਐਤਕੀ ਕੇਂਦਰ ਸਰਕਾਰ ਦੇ ਵੀ ਉਤਰੇ ਆ। ਬਹੁਤ ਵੱਡੇ ਵੱਡੇ ਚਿਹਰੇ ਆ ਨਾ ਜਿਹੜੇ ਇੰਡੀਆ 'ਚ ਲੀਡਰ ਆ, ਉਹ ਪਹੁੰਚ ਰਹੇ ਆ ਗਿੱਦੜਬਾਹੇ। ਗਿੱਦੜਬਾਹਾ ਵਰਲਡ ਤੇ ਫੇਮਸ ਬਣਿਆ ਹੋਇਆ।
ਕਹਿੰਦੇ ਹੋਟ ਸੀਟ ਬਣੀ ਹੋਈ ਹੈ।
ਮੈਂ ਤਾਂ ਡਬਲ ਹੌਟ ਆ।
ਅੱਛਾ।
ਇੱਕ ਹਾਈ ਗਿੱਦੜਬਾਹਾ।
ਬਾਈ ਐਤਕੀ ਲੱਗਦਾ ਖੁੰਡੀਆਂ ਦੇ ਸਿੰਗ ਤਾਂ ਫਸ ਗਏ, ਪਰ ਇਹ ਨਹੀਂ ਸਮਝਦੇ ਜਿੱਤ ਹਾਰ ਕਿਹੜਾ ਕੀ ਕਰ ਜੂ। ਇਸ ਵਾਰ ਘਾਲਾ ਮਾਲਾ ਜਿਹਾ ਹੋਇਆ ਪਿਆ, ਕਹਿੰਦੇ ਜਗਮੀਤ ਬਰਾੜ, ਕਹਿੰਦੇ ਗੁਰੂ ਚੇਲਾ, ਕਹਿੰਦੇ ਆਪਸ 'ਚ ਆਹਮਣੇ ਸਾਹਮਣੇ ਆਏ ਸੀ, ਕਹਿੰਦੇ ਗੁਰੂ ਪਿੱਛੇ ਹਟ ਗਿਆ।
ਨਹੀਂ, ਉਹ ਤਾਂ ਨਹੀਂ, ਉਹ ਤਾਂ ਫਿਰ 365ਵਾਂ ਦਾ ਵਰਤ ਗਿਆ ਨਾ ਜਿਹੜਾ ਉਹਦਾ ਸੀਗਾ।
ਹਾਂ।
ਜਾਂ ਤਾਂ ਫਿਰ ਮੈਦਾਨ 'ਚ ਖੜੇ ਰਹਿੰਦੇ ਆਦਿਆਂ ਦਾ, ਜਾਂ ਤਾਂ ਨੱਚ ਗਏ ਨਾ ਤੇ ਜਾਂ ਫਿਰ ਹਟ ਗਏ ਨਾ, ਜਾਂ ਤਾਂ ਨਾ ਹੀ ਨਾ ਲੈਂਦਾ ਵੀ ਮੈਂ ਉੱਠਣਾ ਸੀਗਾ, ਜਾਂ ਫਿਰ ਖੜਾ ਰਹਿੰਦਾ ਡਟ ਕੇ।
ਹੁਣ ਕਹਿੰਦੇ ਮੈਂ ਡਿੰਪੀ ਢਿੱਲੋਂ ਦੀ ਸਪੋਰਟ ਕਰ
ਕੌਣ?
ਜਿਹੜੇ ਬਰਾੜ ਸਾਹਿਬ ਨੇ।
ਨਹੀਂ, ਬਰਾੜ ਸਾਹਿਬ ਖੁੱਲ ਕੇ ਤਾਂ ਨਹੀਂ ਆਏ। ਜੇ ਨਹੀਂ, ਜੇ ਪ੍ਰਚਾਰ ਕਰ ਰਹੇ ਆ ਤਾਂ ਫਿਰ ਕੱਲ ਰੈਲੀ 'ਚ ਨਹੀਂ ਵੇਖੇ ਗਏ।
ਪ੍ਰਚਾਰ ਕਰ ਰਹੇ ਨੇ।
ਇਹ ਵੀ ਗੱਲ ਆ ਨਾ।
ਇਹ ਵੀ ਪੁਆਇੰਟ ਹੈ ਤੁਹਾਡਾ।
ਹਾਂ, ਇਹ ਵੀ ਮੇਨ ਪੁਆਇੰਟ ਆ ਨਾ। ਕਹਿਣ ਨੂੰ ਤਾਂ ਮੈਂ ਕਹਿ ਦਿੰਦਾ ਮੈਂ ਫਲਾਨੇ ਦੀ ਮਦਦ ਕਰ ਰਿਹਾ।
ਗੋਪੀ ਕਿਸ ਦੀ ਸਪੋਰਟ ਕਰਦਾ?
ਗੋਪੀ ਕਿਸੇ ਦੀ ਨਹੀਂ, ਗੋਪੀ ਸਪੋਰਟ ਨਹੀਂ ਕਰਦਾ। ਗੋਪੀ ਲੀਡਰ ਤੇ ਬੋਲਦਾ ਹੁੰਦਾ ਜਿਹੜੇ ਨੇ ਕੰਮ ਕਰਿਆ ਹੋਵੇ, ਪਾਰਟੀ ਭਾਵੇਂ ਕਿਸੇ ਦਾ ਹੋਵੇ, ਪਾਰਟੀ ਨਾਲ ਮਾਇਨਾ ਨਹੀਂ। ਲੀਡਰ ਤੇ ਆਪਾਂ ਕੰਮ ਗਿਣਾਈਦੇ ਆ ਵੀ ਆਹ ਉਹਨੇ ਕਰਿਆ, ਆਹ ਉਹਨੇ ਕਰਿਆ।
ਅਕਸਰ ਗੋਪੀ ਤੇ ਵੀ ਕਹਿੰਦੇ ਉਂਗਲਾਂ ਉੱਠਦੀਆਂ, ਕਹਿੰਦੇ ਇਹ ਤਾਂ ਪਾਰਟੀਆਂ ਨੇ ਹਾਇਰ ਕੀਤਾ ਹੁੰਦਾ, ਕਹਿੰਦੇ ਉਹਨਾਂ ਦੇ ਚਰਚੇ ਕਰਦਾ।
ਨਹੀਂ, ਮੈਂ ਅੱਜ ਤੱਕ ਕਿਸੇ ਪਾਰਟੀ ਤੋਂ 1 ਰੁਪਈਆ ਵੀ ਕਿਸੇ ਤੋਂ ਲਿਆ ਹੋਵੇ, ਇੱਕ ਮੋਰੀ ਵਾਲਾ, ਮੈਂ ਸਾਡੇ ਗੁਰਦੁਆਰਾ ਗੁਰੂ ਗੋਬਿੰਦ ਸਾਹਿਬ ਆ, ਮੈਂ ਉੱਥੇ ਜਾ ਕੇ ਸਹੁੰ ਪਾ ਦੂੰਗਾ।
ਅਕਸਰ ਕਹਿੰਦੇ ਗੋਪੀ ਤੇ ਉਂਗਲਾਂ ਉੱਠੀਆਂ ਕਹਿੰਦੇ ਤਾਂ।
ਐਂ ਤਾਂ ਬਈ ਵਿਵਾਦ ਤਾਂ ਬਣਦੇ ਹੀ ਰਹਿੰਦੇ ਆ। ਜਿਹੜਾ ਕੋਈ ਵੀ ਬੰਦਾ ਜਿਹੜਾ ਕੋਈ ਮਾੜਾ ਮੋਟਾ ਤਰੱਕੀ ਕਰਦਾ, ਉਹਦੇ ਦੁਸ਼ਮਣ ਤਾਂ ਫਿਰ ਪੈਦਾ ਹੁੰਦੇ ਹੀ ਆ ਨਾ।
ਚਹਿਲ ਪਹਿਲ ਹੋ ਜਾਂਦੀ ਹੈ।
ਪਰ ਗੋਪੀ ਕਿਸੇ ਦੀ ਸਪੋਰਟ ਨਹੀਂ ਕਰਦਾ, ਗੋਪੀ ਕੰਮ ਗਿਣਾਉਂਦਾ ਵੀ ਕਿਹੜੇ ਬੰਦੇ ਨੇ ਕਿਹੜਾ ਕੰਮ ਕਰਿਆ। ਜਿਵੇਂ ਹੁਣ ਮਨਪ੍ਰੀਤ ਬਾਦਲ ਨੇ ਸਾਡੇ ਹਲਕੇ ਨੂੰ ਸਭ ਤੋਂ ਵੱਡੀ ਦੇਣ ਆ, ਘਰ ਘਰ ਰੋਟੀ ਪਾਇਆ, ਘਰ ਘਰ ਰੋਟੀ। ਮੋਟਰਾਂ ਦਿੱਤੀਆਂ ਜ਼ਿਮੀਂਦਾਰਾਂ ਨੂੰ, ਜ਼ਿਮੀਂਦਾਰਾਂ ਦੇ ਫਸਲ ਹੋਣ ਲੱਗੀ, ਨਾਲ ਜਿਹੜੇ ਐਸਸੀ ਭਾਈਚਾਰੇ ਆ ਉਹਨਾਂ ਦਾ ਦਿਹਾੜੀ ਦੱਪਾ ਚੱਲਣ ਲੱਗਿਆ। ਜੱਟਾਂ ਨੇ ਤਾਂ ਕੋਠੀਆਂ ਬਣਾਉਣੀਆਂ ਸੀਗੀਆਂ, ਨਾਲ ਮਜ਼੍ਹਬੀ ਸਿੱਖਾਂ ਨੇ ਵੀ ਵਧੀਆ ਟੌਪ ਦੇ ਘਰ ਪਾ ਲਏ। ਜਿਹੜਾ ਡਿੰਪੀ ਢਿੱਲੋਂ ਆ, ਐਮਸੀ ਵੀ ਨਹੀਂ ਬਣਿਆ ਸੀਗਾ ਮੰਡੀ ਦਾ, ਕੱਲਾ ਹਲਕਾ ਇੰਚਾਰਜ ਹੀ ਲਾਇਆ ਸੀਗਾ। ਹਰੇਕ ਪਿੰਡ ਪਿੰਡ ਡਿੰਪੀ ਢਿੱਲੋਂ ਨੇ ਗ੍ਰਾਂਟ ਦਿੱਤੀ ਹੈ, ਪਿੰਡ ਪਿੰਡ। ਸਾਡੇ ਪਿੰਡ ਡਿੰਪੀ ਢਿੱਲੋਂ ਨੇ 7.5 ਕਰੋੜ ਰੁਪਈਆ ਦਿੱਤਾ। ਵਾਟਰ ਬਾਕਸ ਨਵਾਂ ਲਾਇਆ ਸਾਡੇ ਪਿੰਡ, ਫਿਲਟਰ ਵਾਲਾ ਵਾਟਰ ਬਾਕਸ ਲੱਗਿਆ ਸਾਡੇ ਪਿੰਡ। ਤੇ ਜਦੋਂ ਐਮਐਲਏ ਬਣ ਗਿਆ ਤੇ ਫੇਰ ਕੰਮ ਕਿਉਂ ਨਾ ਕਰੂਗਾ, ਜਿਹੜਾ ਬਿਨਾਂ ਪਾਵਰ ਤੋਂ ਵੀ ਕੰਮ ਕਰ ਗਿਆ। ਕਿਉਂਕਿ ਡਿੰਪੀ ਢਿੱਲੋਂ ਇੱਕ ਉਹ ਚਿਹਰਾ ਨਾ ਜਿਹੜੇ ਨੇ 2014 ਚ ਆ ਕੇ ਤੇ 2017 ਤੱਕ ਐਮਐਲਏ ਜਿੰਨੀ ਪਾਵਰ ਰੱਖੀ ਹੈ ਬਿਨਾਂ ਐਮਐਲਏ ਹੋਣ ਦੇ ਬਾਵਜੂਦ, ਪਰ ਕਿਸੇ ਤੇ ਮਾੜੀ ਨਹੀਂ ਕਰੀ। ਆਪਦੇ ਲੱਛਣੀ ਮਾੜੀ ਹੋ ਗਈ ਹੋਵੇ ਤਾਂ ਗੱਲ ਵੱਖਰੀ। ਜੇ ਹੁਣ ਮੈਂ ਇੱਥੇ ਲਿਆ ਕੇ 20 ਕਿਲੋ ਫੀਮ ਰੱਖ ਲਾਂ, ਫਿਰ ਤਾਂ ਛਿੱਤਰ ਤਾਂ ਖਾਊਂਗੇ ਪੁਲਿਸ ਤੋਂ।
ਪੁੜੇ ਕਟੀ ਜਾਣੇ।
ਹਾਂ, ਹਾਂ, ਕੰਮ ਕੋਈ ਵੀ ਆ ਮਰਿਆਦਾ 'ਚ ਰਹਿ ਕੇ ਕਰੋ।
ਪੁੜੇ ਤਾਂ ਕਟੀ ਜਾਣੀ।
ਬਾਕੀ ਆਪਦੇ ਚਹੇਤੇ ਉਮੀਦਵਾਰ ਨੂੰ ਵੋਟ ਪਾਓ, ਪਰ ਵੋਟ ਉਹਨੂੰ ਪਾਇਓ ਜਿਹੜਾ ਤੁਹਾਨੂੰ ਕੰਮ ਦੇ ਸਕੇ। ਤੇ ਕੰਮ ਦਾ ਲੋਕਾਂ ਨੂੰ ਪਤਾ ਵੀ ਕਿਹੜਾ ਦੇਊਗਾ ਹੁਣ।
ਬਾਈ ਅਕਸਰ ਕੱਲ ਮਾਨ ਸਾਹਿਬ ਤਿੰਨ ਚਾਰ ਗੇੜੇ ਗਿੱਦੜਬਾਹਾ ਲਾ ਗਏ, ਹਵਾ ਬਦਲਤੀ।
ਹਵਾ ਬਦਲਤੀ, ਬਦਲਤੀ।
ਕਹਿੰਦੇ ਇਹ ਤਾਂ ਕਹਿੰਦੇ ਚੁਟਕਲੇ ਸੁਣਾਉਣ ਆਇਆ ਸੀ, ਵਿਰੋਧੀ ਕਹਿੰਦੇ ਚੁਟਕਲੇ ਸੁਣਾ ਲਏ, ਲੋਕਾਂ ਨੂੰ ਵੱਡੇ ਵੱਡੇ ਝਾਂਸੇ ਦਿੱਤੇ, ਹਵਾ ਦੇ ਪੁਤਲੇ 'ਚ ਫੁਲਾਤੇ।
ਤੇ ਫੇਰ ਕਿੱਡੀ ਕੁ ਗੱਲ ਆ, 2.5 ਸਾਲ ਹੀ ਆ।
ਹਾਂ।
2.5 ਸਾਲ ਨੂੰ ਇਧਰੋਂ ਚੱਕ ਕੇ ਮੌਕਾ ਇੱਧਰ ਰੱਖ ਦਿਓ।
ਹੂੰ ਹੂੰ
2.5 ਸਾਲ ਤਾਂ ਦੇਖ ਗਏ ਨਾ। 2.5 ਸਾਲ ਕੋਈ ਵੱਡੇ ਨਹੀਂ ਹੁੰਦੇ।
ਵੱਡੇ ਨਹੀਂ ਹੁੰਦੇ।
ਪਰ ਗਿੱਦੜਬਾਹੇ ਦੀ ਜੂਨ ਸੁਧਰ ਗਈ। ਡਿੰਪੀ ਢਿੱਲੋਂ ਤਾਂ ਪੰਜਾਬ ਸਰਕਾਰ ਤੋਂ ਲਿਆ ਕੇ ਦੇਊਗਾ ਹਰ ਇੱਕ ਜਿਹੜੀ ਸਹੂਲਤ ਆਊਗੀ, ਤੇ ਮਨਪ੍ਰੀਤ ਸਿੰਘ ਬਾਦਲ ਲਿਆ ਕੇ ਦੇਊਗਾ ਸੈਂਟਰ ਸਰਕਾਰ ਤੋਂ।
ਤੇ ਰਾਜਾ ਵੜਿੰਗ?
ਰਾਜਾ ਵੜਿੰਗ ਤਾਂ ਫਿਰ ਹੁਣ ਵਿਚਾਰੇ ਦੀ ਸਰਕਾਰ ਹੀ ਨਹੀਂ, ਰਾਜਾ ਵੜਿੰਗ ਨਹੀਂ ਨਾ ਕੁਛ ਕਰ ਸਕਦਾ ਜਦੋਂ ਸਰਕਾਰ ਹੈ ਨਹੀਂ ਉਹਨਾਂ ਦੀ।
ਲੁਧਿਆਣੇ ਵਾਲੀ। ਉਹ ਤਾਂ ਕਹਿੰਦੇ ਮੈਂ ਲੋਕ ਟੈਲ ਬਾਬਾ ਲਵਾਈ ਹੈ।
ਲੋਕਟੇਲ ਵਿਕਾਸ ਸਮਝਦਾ ਤੂੰ? ਜਿਹਦੇ ਲੱਗੀ ਉਹ ਆਦਾ ਉਹਨਾਂ ਵਿਕਾਸ ਹੋਇਆ, ਮੇਰੇ ਤਾਂ ਬਾਹਰ ਚੋਂ ਵੀ ਨਹੀਂ ਲੱਗੀ।
ਹਾਂ।
ਮੈਂ ਹਿੱਕ ਥਾਪੜ ਕੇ ਕਹਿਣਾ, ਮੈਂ ਵੜਿੰਗ ਸਾਹਿਬ ਨੂੰ 2 ਵਾਰੀ ਵੋਟਾਂ ਪਾਈਆਂ, ਫੁੱਲ ਸਪੋਰਟ ਕਰੀ ਹੈ,
ਹਾਂ।
8 ਸਾਲ ਸਪੋਰਟ ਕਰੀ ਹੈ ਵੜਿੰਗ ਦੀ। ਮੇਰੀ ਜਿਹੜੀ ਫੇਸਬੁੱਕ ਦੀ ਪ੍ਰੋਫਾਈਲ ਆ ਉਹਦੇ ਤੇ ਹਜੇ ਵੀ ਚੈੱਕ ਕਰ ਲਾ, ਜੱਟ ਨੇ ਡਿਲੀਟ ਨਹੀਂ ਮਾਰੀਆਂ ਜਿਹੜੀਆਂ ਸੋਨਾਲੀਕਾ ਤੇ ਕਾਂਗਰਸ ਦਾ ਝੰਡਾ ਲਾ ਕੇ ਵੀਡੀਓ ਪਾਈਆਂ।
ਤੇ ਮੈਨੂੰ ਇੱਕ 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 ਰੁਪਈਏ ਦਾ ਵੀ ਕੰਮ ਦਿੱਤਾ ਹੋਵੇ ਤੇ ਗੋਪੀ ਬੋਲਣਾ ਹੀ ਛੱਡ ਦੂ।
ਪਰ ਗੋਪੀ ਨੂੰ ਵੀ ਕਦੇ ਉੱਡ ਕੇ ਪਿਆ ਰਾਜਾ ਵੜਿੰਗ?
ਨਹੀਂ, ਆਪਾਂ ਗਏ ਨਹੀਂ ਬਾਈ। ਜਾਣ ਦੀ ਲੋੜ ਹੀ ਨਹੀਂ ਪਈ।
ਜਾਣ ਦੀ ਲੋੜ ਹੀ ਨਹੀਂ ਪਈ।
ਹਾਂ, ਪ੍ਰਮਾਤਮਾ ਲੋੜ ਪਾਵੇ ਵੀ ਨਾ। ਮੈਨੂੰ ਕਈ ਆਂਹਦੇ ਸੀਗੇ ਤੂੰ ਵੜਿੰਗ ਨੂੰ ਜਾ ਕੇ ਆਖ ਤੇਰੇ ਟੂਟੀ ਲੱਗ ਜੂ, ਤੇਰੇ ਲੋਕ ਟੇਲ ਵਾਲੀ ਗਲੀ 'ਚ ਨਹੀਂ ਜਾਊ। ਮੈਂ ਕਿਹਾ ਜੇ ਬੰਦਾ ਖੜਾ ਨਹੀਂ ਨਾ ਦੀਂਦਾ, ਉਹ ਜੇ ਬੰਦਾ ਬੈਠਾ ਨਹੀਂ ਦੀਂਦਾ, ਉਹ ਖੜਾ ਵੀ ਨਹੀਂ ਦੀਂਦਾ। ਉਹਨਾਂ ਨੂੰ ਕਿਹੜਾ ਮੈਂ ਕਿਹਾ ਪਤਾ ਨਹੀਂ।
ਬਾਈ, ਅਕਸਰ ਇਹ ਸਾਰੇ ਹਲਕੇ 'ਚ ਨਾਰਾਜ਼ਗੀ ਦੇਖਣ ਨੂੰ ਮਿਲੀ, ਇਹ ਕਾਰਨ ਕੀ ਰਹੇ ਹੋਣੇ ਆ ਉਹਨਾਂ ਦੇ?
ਵਰਕਰ। ਵਰਕਰਾਂ ਨੇ ਸਹੀ ਢੰਗ ਨਾਲ ਕੰਮ ਨਹੀਂ ਕਰੇ। ਕੁਛ ਥੋੜੀ ਜਿਹੀ ਵੜਿੰਗ ਸਾਹਿਬ ਦੀ ਬੋਲੀ ਬਹੁਤ ਕਿਤੇ ਨਾ ਕਿਤੇ ਫਰਕ
ਲੱਗਦਾ ਇਸ ਵਾਰ ਗਿੱਦੜਬਾਹਾ ਨੂੰ ਮਾਰ ਪਾਊਗੀ ਉਹ?
ਪਊਗੀ ਬਈ, ਇਹ ਕਿਹੜੀ ਗੱਲ ਆ ਨਾ ਪਾਵੇ।
ਗੋਪੀ ਦੀ ਭਵਿੱਖਬਾਣੀ ਕੀ ਕਹਿੰਦੀ ਹੈ?
ਗੋਪੀ ਦੀ ਭਵਿੱਖਬਾਣੀ ਹੁਣ ਬਈ ਗੱਲਾਂ ਵਾਲੇ ਤਾਂ ਸਮਝ ਹੀ ਗਏ ਹੋਣੇ ਆ, ਦਿਮਾਗੀ ਬੰਦੇ ਤਾਂ ਸਮਝ ਹੀ ਗਏ, ਪਰ ਗੋਪੀ ਐਤਕੀ ਕਿਸੇ ਦੇ ਹੱਕ 'ਚ ਨਹੀਂ ਬੋਲਦਾ, ਕਿਉਂਕਿ ਆਪ ਦਾ ਹਲਕਾ ਹਰੇਕ ਦਾ ਜ਼ੋਰ ਲੱਗਿਆ, 20 20 25 25 30 30 ਕਰੋੜ ਰੁਪਈਆ ਲੱਗਿਆ ਪਿਆ ਹੈ।
ਹਾਂ।
ਆਪਾਂ ਬੋਲ ਦਈਏ ਦਿਲ ਟੁੱਟ ਜਾਂਦਾ।
ਉਹ ਗੱਲ ਕਿਤੇ ਸੱਚੀ ਹੋ ਗਈ ਤਾਂ ਕੱਲ ਨੂੰ ਕਹਿਣਗੇ ਗੋਪੀ ਨੇ ਕਿਹਾ ਸੀ।
ਨਹੀਂ, ਹੋਣੀ ਤਾਂ ਸੱਚੀ ਹੈ, ਝੂਠੀ ਤਾਂ ਹੁੰਦੀ ਨਹੀਂ।
ਹਾਂ। ਹਾਂ।
ਪਰ ਨਹੀਂ, ਆਪਾਂ ਕਿਸੇ ਨੂੰ ਵੀ ਨਹੀਂ ਆਂਹਦੇ, ਆਪੋ ਆਪਣੇ ਉਮੀਦਵਾਰ ਨੂੰ ਤੁਸੀਂ ਵੋਟ ਪਾਓ ਜਿਹੜਾ ਚਾਹੇ ਤੁਹਾਡਾ ਕੋਈ ਵੀ ਚਹੇਤਾ। ਜੇ ਨਹੀਂ ਵੀ ਚਹੇਤਾ ਵੋਟ ਤਾਂ ਵੀ ਪਾਓ, ਨੋਟਾ ਦਬਿਓ,
ਨੋਟਾ ਦੱਬਿਆ, ਅਧਿਕਾਰ ਆਪਣਾ ਜ਼ਰੂਰ ਕਰਦੇ।
ਅਧਿਕਾਰ ਆ। ਤਿੰਨ ਪੂਰੇ ਮੈਦਾਨ 'ਚ ਭਖਵੇਂ ਟੱਕਰ ਦੇਣ ਵਾਲੇ ਆ ਤੇ ਦੋ ਚਿਹਰੇ ਹੋਰ ਆ, ਤਿੰਨ ਚਿਹਰੇ ਹੋਰ ਆ ਜਿਨ੍ਹਾਂ ਨੂੰ ਲੋਕ ਅਕਸਰ ਜਾਣਦੇ ਆ ਪਿੰਡਾਂ 'ਚ, ਉਹਨਾਂ ਦਾ ਵੀ ਜ਼ੋਰ ਲੱਗੀ ਜਾਂਦਾ। ਗੁਰਪ੍ਰੀਤ ਕੋਟਲੀ, ਇਕਬਾਲ ਸਿੰਘ ਰਾਮੇਆਣਾ ਤੇ ਸੁਖਰਾਜ ਸਿੰਘ ਨੈਮੀਆਂ।
ਬਾਈ, ਇੱਕ ਨਾ ਤੂੰ ਆਪਦੇ ਸੋਸ਼ਲ ਮੀਡੀਆ ਤੇ ਇੱਕ ਡਾਕਟਰ ਦੀ ਵੀਡੀਓ ਪਾਈ ਸੀ ਰਾਮਿਆਣੇ ਦੀ, ਤੇ ਉਹ ਹੁੰਦੀ ਮੈਨੂੰ ਕਹਾਣੀ ਜੀ ਸਮਝ ਨਹੀਂ ਆਈ ਵੀ ਉਹ ਮੱਝਾਂ ਦੇ ਲਾਉਂਦਾ ਟੀਕੇ ਹੈ।
ਹਾਂ, ਉਹ ਵੀ ਮੈਂ ਤੁਹਾਨੂੰ ਕਹਾਣੀ ਕਲੀਅਰ ਕਰ ਦਿੰਦਾ।
ਹਾਂ।
ਸਾਡੇ ਅਸੀਂ ਮੱਝ ਲਿਆਂਦੀ ਆ, ਉਹ ਮੱਝ ਮੇਰੇ ਕੋਲੇ ਸੂਈ ਨੂੰ ਹੋ ਗਏ 2 ਮਹੀਨੇ, ਬਹੁਤ ਵਧੀਆ ਮੱਝ ਆ, ਦੁੱਧ ਦਿੰਦੀ 8 ਕਿਲੋ ਡੰਗ ਦਾ।
ਹਾਂ। ਅੱਛਾ।
ਉਹ ਮੱਝ ਹੋ ਗਈ ਬਿਮਾਰ। ਮੱਝ ਉਹ ਇੱਥੇ ਮੈਂ ਸਾਡੇ ਪਿੰਡ ਜਿਹੜੇ ਡਾਕਟਰ ਮੁੰਡੇ ਨੂੰ ਸਾਦਾ, ਮੈਂ ਉਹਨੂੰ ਵਿਖਾਈ 2-3 ਵਾਰੀ, ਉਹ ਮੱਝ ਨੂੰ ਕੋਈ ਮੋੜ ਨਹੀਂ ਪਿਆ। ਠੀਕ ਆ, ਉਹ ਮੱਝ ਜਾਣੀ ਉਹ ਗਾਲਾਂ ਨਹੀਂ ਕਰਦੀ ਸੀ ਸਹੀ।
ਅੱਛਾ।
ਇਹ ਡੋਰ ਟੂ ਡੋਰ ਸਾਡੇ ਪਿੰਡ ਕੰਪੇਨ ਕਰਦਾ ਸੀਗਾ।
ਹਾਂ।
ਠੀਕ ਆ, ਮੈਂ ਮੈਡੀਕਲ ਤੇ ਦਵਾਈ ਲਈ ਜਾਂਦਾ ਸੀਗਾ ਮੱਝ ਵਾਸਤੇ।
ਹੂੰ।
ਇਹ ਉੱਥੇ ਮੈਡੀਕਲ ਤੇ ਆਇਆ ਸੀਗਾ ਤੇ ਹੱਥ ਮਿਲਾਇਆ, ਮੈਨੂੰ ਕਹਿੰਦਾ ਬਾਈ ਤੇਰਾ ਆਹੀ ਪਿੰਡ ਆ?
ਹੂੰ।
ਮੈਂ ਕਿਹਾ ਹਾਂ।
ਹੂੰ।
ਕਹਿੰਦਾ ਤੇਰੇ ਘਰੇ ਆਵਾਂਗੇ। ਠੀਕ ਆ, ਉਹਦੇ 'ਚ ਵੈਸੇ ਮੈਂ ਐਂ ਬੋਲਿਆ ਵੀ ਪਹਿਲਾਂ ਤੋਂ ਸਾਨੂੰ ਜਾਣਦਾ, ਪਰ ਉਹ ਮੈਂ ਐਂ ਬੋਲਿਆ ਸੀ, ਮੈਂ ਕਿਹਾ ਵੀ ਕੋਈ ਐਵੇਂ ਵਿਵਾਦ ਨਾ ਚੱਕ ਲੇ, ਕੀ ਆ ਕਿਸੇ ਨੂੰ ਐਂ ਹੋ ਜੇ ਵੀ ਇਹਦੀ ਸਪੋਰਟ ਕਰਦਾ, ਮੈਂ ਸਪੋਰਟ ਕਿਸੇ ਦੀ ਵੀ ਨਹੀਂ ਕਰਦਾ।
ਹਾਂ। ਹਾਂ। ਹਾਂ।
ਉਹ ਬਾਈ ਜਦੋਂ ਸਾਡੇ ਘਰੇ ਆ ਗਿਆ ਘੰਟੇ ਕੁ ਬਾਅਦ, ਅਸੀਂ ਮੱਝ ਨੂੰ ਦਵਾਈ ਦੇਈ ਜਾਂਦੇ, ਉਹਦਾ ਇਹਨੂੰ ਚੱਕਰ ਕੀ ਆ?
ਹਾਂ।
ਅਸੀਂ ਆਖਿਆ ਵੀ ਬਾਈ ਤੂੰ ਸਿਆਸਤੀ ਬੰਦਾ, ਤੇਰੇ ਕਾ ਵੱਸੋਂ ਬਾਹਰ ਆ, ਵੀ ਮੈਂਹ ਸਾਡੀ ਢਿੱਲੀ ਆ।
ਹਾਂ।
ਉਹਨੇ ਬਾਈ ਮਗਰੋਂ ਡਿੱਗੀ ਖੋਲੀ ਆਪਦੀ ਗੱਡੀ ਦੀ ਤੇ ਡਾਕਟਰੀ ਵਾਲਾ ਬੈਗ ਕੱਢ ਲਿਆ।
ਉਹ ਤੇਰੀ ਦੀ।
ਉਹਨੇ ਇੱਕ ਮੈਨੂੰ ਪਰਚੀ ਬਣਾ ਕੇ ਦੇਤੀ ਤੇ ਉਹ ਮੈਡੀਕਲ ਤੋਂ ਮੈਂ ਟੀਕੇ ਫੜ ਲਿਆ।
ਹਾਂ।
ਉਹ ਟੀਕੇ ਲਾ ਗਿਆ।
ਹਾਂ।
ਤੇ ਇੱਕ ਉਹ ਕਾੜਾ ਜਿਹਾ ਬਣਾ ਕੇ ਉਹ ਦੇ ਗਿਆ ਮੈਨੂੰ।
ਹਾਂ।
ਮੈਂ ਇਹਨੇ 2 ਘੰਟੇ ਬਾਅਦ ਗਾਲਾ ਪੱਟ ਲਿਆ।
ਅੱਛਾ।
2 ਘੰਟੇ ਬਾਅਦ ਗਾਲਾ ਪੱਟ ਲਿਆ।
ਹਾਂ।
ਮੈਂ ਉਹਦਾ ਨੰਬਰ ਫਿਰ ਸਾਡੇ ਇੱਥੇ ਪਿੰਡ 'ਚ ਪੋਸਟਰ ਲੱਗਿਆ ਪਹਿਲਾਂ ਤੇ ਮੈਂ ਉੱਥੋਂ ਦਾ ਨੰਬਰ ਚੱਕ ਕੇ ਲਾ ਲਿਆ।
ਹਾਂ।
ਫਿਰ ਉਹਨੂੰ ਮੈਂ ਦੂਰੀ ਯਾਰ ਫੇਰ ਸੱਦਿਆ।
ਹੂੰ।
ਫਿਰ ਉਹ 3 ਦਿਨ ਦਵਾਈ ਦੇ ਕੇ ਜਾਂਦਾ ਰਿਹਾ ਤੇ ਮੈਂ ਟਣੋ ਟਣ ਕਰ ਗਿਆ।
ਅੱਛਾ।
ਹਾਂ, ਸਿਆਸਤ 'ਚ ਤਾਂ ਉਹਦਾ ਹੱਥ ਪਵੇ ਨਾ ਪਵੇ, ਪਰ ਡਾਕਟਰ ਸਿਰੇ ਦਾ।
ਡਾਕਟਰ ਸਿਰੇ ਦਾ।
ਡਾਕਟਰ ਸਿਰੇ ਦਾ। ਆਪਣੇ ਭਾਅ ਦਾ ਤਾਂ ਬਾਈ ਰੱਬ ਆ।
ਹਾਂ, ਆਪਣੀ ਮੈਂ ਠੀਕ ਹੋ ਗਈ।
ਆਪਣੀ ਮੈਂ ਠੀਕ ਹੋ ਗਈ।
ਹਾਂ।
ਨਹੀਂ ਸਮਝ ਲੈ ਲੱਖ 1.25 ਲੱਖ ਰੁਪਏ ਦਾ ਘਾਟਾ ਪੈ ਗਿਆ।
ਕਹਿੰਦੇ ਚੋਣ ਨਿਸ਼ਾਨ ਵੀ ਸੂਈ ਲਿੱਤੀ ਅਗਲੇ ਨੇ, ਸਿਰਿੰਜ।
ਸੂਈ ਸਿਰਿੰਜ, ਸੂਈ ਸਿਰਿੰਜ।
ਹਾਂ। ਮੈਂ ਉਹਨੂੰ ਪੁੱਛਿਆ ਸੀ, ਮੈਂ ਉਹਨੂੰ ਕਿਹਾ ਵੀ ਲੋਕ ਤਾਂ ਸਿਰਿੰਜ ਤੋਂ ਭੱਜਦੇ ਆ, ਲੋਕ ਤਾਂ ਕਹਿੰਦੇ ਸਿਰਿੰਜ ਦੇ ਵਿੱਚ ਨਸ਼ਾ ਲੱਗਦਾ, ਠੀਕ ਹੈ। ਮੈਂ ਕਿਹਾ ਤੂੰ ਸਿਰਿੰਜ ਚੱਕੀ ਫਿਰਦਾ। ਕਹਿੰਦਾ ਹਾਂ।
ਨਹੀਂ, ਉਹਦੀ ਸਿਰਿੰਜ ਹੋਰ ਆ। ਉਹਦੀ ਸਿਰਿੰਜ ਡੰਗਰ ਸਹੀ ਕਰਨ ਵਾਲੀ ਹੈ।
ਡੰਗਰ, ਉਹ ਕਹਿੰਦਾ ਨਹੀਂ ਮੇਰੀ ਸਿਰਿੰਜ, ਕਹਿੰਦਾ ਜਿਹੜੇ ਵੱਡੇ ਵੱਡੇ ਡੰਗਰ ਕਹਿੰਦਾ ਤੇ ਗਿੱਦੜਬਾਹੇ ਖਿਲਰੇ ਫਿਰਦੇ, ਕਹਿੰਦਾ ਮੈਂ ਸਹੀ ਕਰਨੇ ਆ।
ਨਹੀਂ, ਉਹ ਬੰਦਾ ਵਧੀਆ, ਵੈਸੇ ਸਾਰੇ ਬੰਦੇ ਵਧੀਆ।
ਹਾਂ
ਗੁਰਪ੍ਰੀਤ ਕੋਟਲੀ ਵੀ ਬਈ ਆਪਣਾ ਦੋਸਤ ਆ।
ਬਾਈ, ਗੁਰਪ੍ਰੀਤ ਕੋਟਲੀ ਨਾਲ ਤੇਰਾ ਕਿੰਨਾ ਕੁ ਵਾਹ ਪਿਆ?
ਗੁਰਪ੍ਰੀਤ ਕੋਟਲੀ ਬਈ ਅਕਸਰ ਹੀ ਮੇਰੇ ਕੋਲੇ ਆਉਂਦਾ, ਫੇਸਬੁੱਕ ਮੰਨ ਕੇ ਚੱਲ ਯੂਟਿਊਬਰ, ਉਹ ਆ ਯੂਟਿਊਬਰ ਬਲੌਗਰ ਹੀ ਆਪਾਂ।
ਹਾਂ।
ਆਪਾਂ ਇੱਕ ਦੂਜੇ ਨੂੰ ਵਧੀਆ ਮਿਲਦੇ ਆ, ਭਰਾਵਾਂ ਵਾਲਾ ਪਿਆਰ ਆ ਯਾਰ।
ਹਾਂ, ਤੇ ਫਿਰ ਉਹਦੇ ਬਾਰੇ ਕੀ ਖਾਸ ਗੱਲਬਾਤ ਰਹੀ ਹਲਕੇ ਦੇ ਵਿੱਚ?
ਵਧੀਆ ਬਾਈ, ਅਕਸਰ ਲੋਕਾਂ ਨੂੰ ਜਾਗਰੂਕਤਾ ਕਰਾਉਂਦਾ ਨਾ, ਕਮੀਆਂ ਤਾਂ ਦੱਸਦਾ ਨਾ ਵੀ ਇੱਥੇ ਆਹ ਕਮੀ ਰਹੀ ਹੈ, ਇੱਥੇ ਆਹ ਕਮੀ ਰਹੀ ਆ।
ਹੂੰ। ਹੂੰ। ਹੂੰ।
ਇਹ ਵੀ ਸਭ ਤੋਂ ਮੇਨ ਪੁਆਇੰਟ ਹੁੰਦਾ ਨਾ, ਜਿਹੜਾ ਬੰਦਾ ਕਿਸੇ ਦੀ ਕਮੀ ਦੱਸੇ ਉਹ ਸਭ ਤੋਂ ਵੱਡਾ ਬਲਵਾਨ ਹੁੰਦਾ।
ਹੂੰ। ਕਹਿੰਦੇ ਕਿ ਇਹਦੀ ਕਮੀ ਦੱਸਣਾ ਵੀ ਬਹੁਤ ਸਿਆਣਪ ਹੈ, ਪਰ ਲੋਕਾਂ ਨੂੰ ਭੈੜੀ ਲੱਗਦੀ ਹੈ।
ਹਾਂ, ਪਰ ਤੈਨੂੰ ਇੰਨਾ ਦੱਸਤਾ, ਮਾੜੀ ਜੀ ਗੱਲ ਦੱਸ ਦਿੰਦਾ ਵੀ 23 ਤਰੀਕ ਨੂੰ 10 ਕੁ ਵਜੇ ਨੂੰ ਦੋ ਕੈਂਡੀਡੇਟ ਹੀ ਬੈਠਣਗੇ ਵਿੱਚ।
ਅੱਛਾ।
ਸਮਝਣ ਵਾਲੇ ਆਪੇ ਸਮਝ ਜਾਣਗੇ, ਇੱਕ ਭੱਜੂਗਾ ਵਿੱਚੋਂ, ਭੱਜੂਗਾ 10 ਵਜੇ ਨੂੰ।
ਇੱਕ ਭੱਜੂਗਾ। ਕਿਹੜੀ ਪੱਗ ਵਾਲਾ ਭੱਜੂਗਾ?
ਨਹੀਂ ਆਏ ਨਹੀਂ ਮੈਂ ਤੈਨੂੰ ਦੱਸਦਾ, ਤੂੰ ਤਾਂ ਸਾਰੀ ਚੈਨਲ ਅਪ ਕਰਦਾ ਇਹ ਹੋਣੀ। ਜੇ ਕਿਸੇ ਨੇ ਪੁੱਛਣਾ ਹੋਵੇ WhatsApp ਕਾਲ ਲਾ ਕੇ ਮੈਥੋਂ ਪੁੱਛ ਸਕਦਾ।
ਹਾਂ। ਅੱਛਾ, ਤੇ ਉਹਦੀ ਫੀਸ ਫੂਸ ਤਾਂ ਹੈ ਨਹੀਂ ਕੋਈ?
ਫੀਸ ਕਾਹਦੀ ਹੈ ਯਾਰ, ਇਹ ਫੀਸਾਂ ਕਾਹਦੀਆਂ? ਗੋਪੀ ਨੇ ਬਾਈ ਜੇ ਪੈਸਾ ਕਮਾਉਣਾ ਹੁੰਦਾ ਨਾ, ਗੋਪੀ ਕੋਲੇ ਇਹੋ ਜਿਹੇ ਆਫਰ ਆਉਂਦੇ ਆ, ਪਾਰਟੀਆਂ ਦੇ ਵੀ ਆਉਂਦੇ ਆ ਜਾਂ ਆਮ ਵੱਡੇ ਜਿਹੜੇ ਧਨੀ ਬੰਦੇ ਆ ਉਹਨਾਂ ਦੇ ਵੀ ਆਉਂਦੇ ਆ ਵੀ ਸਾਡੇ ਕੋਲ ਇੱਕ ਵਾਰੀ ਆ, ਆਉਣ ਦੀ ਕਿੰਨੀ ਫੀਸ ਲੈ।
ਹੈ। ਹੂੰ। ਬਾਈ ਆਹ ਹੁਣ ਵੋਟਾਂ ਹੀ ਚੱਲੀਆਂ, ਤੈਨੂੰ ਐਡ ਵਾਸਤੇ ਨਹੀਂ ਬੁਲਾਇਆ, ਕਹਿੰਦੇ ਹੋਣਗੇ ਪੈਸੇ ਪੂਸੇ ਲੈ ਲੈ ਜਿਹੜੇ ਲੈਣੇ।
ਵਾਧੂ ਬਾਈ ਵਾਧੂ, ਨਹੀਂ ਨਹੀਂ ਵਾਧੂ ਬਾਈ ਵਾਧੂ, ਪਰ ਆਪਾਂ ਨਹੀਂ ਕਿਸੇ ਦੀ ਐਡ ਨਾ ਕਰਨੀ ਹੈ।
ਹੂੰ।
ਆਪਾਂ ਇੱਕ ਬੰਦੇ ਦੇ ਹੱਕ 'ਚ ਬੋਲਣੇ ਨਹੀਂ।
ਹੂੰ।
ਮੈਂ ਤਾਂ ਹਰੇਕ ਦੀ ਰੈਲੀ 'ਚ ਜਾ ਕੇ ਆਉਣਾ।
ਹੂੰ।
ਮੇਰੀ ਜਦੋਂ ਕਿਸੇ ਨਾਲ ਵੈਰ ਵਿਰੋਧ ਤਾਂ ਨਹੀਂ,
ਹੂੰ।
ਰੋਸ ਆ, ਵੈਰ ਵਿਰੋਧ ਤਾਂ ਕਿਸੇ ਨਾਲ ਨਹੀਂ, ਰੋਸ ਹੈਗਾ ਕੱਲੇ ਰਾਜੇ ਵੜਿੰਗ ਨਾਲ।
ਹੂੰ। ਹੂੰ। ਰਾਜੇ ਵੜਿੰਗ ਨਾਲ।
ਹਾਂ, ਕਿਉਂਕਿ ਮੈਂ ਉਹਨੂੰ ਵੋਟਾਂ ਪਾਈਆਂ ਸੀ ਬਈ, ਵੋਟਾਂ ਵੋਟ ਵੀ ਸੀ, ਸਪੋਰਟ ਵੀ ਸੀ।
ਹੂੰ। ਕਹਿੰਦੇ ਜਦੋਂ ਕਿਸੇ ਨਾਲ, ਹੂੰ, ਤੇ ਜਦੋਂ ਕਿਸੇ ਮਗਰ ਜੁੱਤੀਆਂ ਘਸਾਨੇ ਕਹਿੰਦੇ ਦੁੱਖ ਬੜਾ ਹੁੰਦਾ ਜੇ ਅਗਲਾ ਕੰਮ ਨਾ ਕਰੇ।
ਹਾਂ, ਮੈਂ ਬਾਈ ਰਾਜੇ ਵੜਿੰਗ ਦੇ ਦੋ ਪੀਆਂ ਨੂੰ ਫੋਨ ਕਰਿਆ ਵੀ ਮੇਰਾ ਲਾਇਸੈਂਸ ਐਡੀਸ਼ਨ ਕਰਾ ਦਿਓ, ਵੀ ਮੈਨੂੰ ਧਮਕੀਆਂ ਆਉਂਦੀਆਂ, ਅਕਸਰ ਹੀ ਮੈਨੂੰ ਫੋਨ ਤੇ ਬਹੁਤ ਧਮਕੀਆਂ ਆਉਂਦੀਆਂ ਬਾਹਰ ਕੰਟਰੀਆਂ ਚੋਂ।
ਹਾਂ। ਹੂੰ। ਹੂੰ।
ਤੇ ਮੈਂ ਕਿਹਾ ਵੀ ਤੁਸੀਂ ਮੇਰਾ ਲਾਇਸੈਂਸ ਐਡੀਸ਼ਨ ਕਰਾ ਦਿਓ, ਮੈਂ ਰਾਤ ਨੂੰ 12-12 ਵਜੇ ਘਰੇ ਆਉਣਾ, ਰਾਈਫਲ ਮੇਰੇ ਕੋਲੇ ਚੰਗੀ ਨਹੀਂ ਲੱਗਦੀ, ਅਗਲਾ ਆਖ ਦੂ ਫੁਕਰਾ ਹੋ ਗਿਆ, ਕੋਈ ਮੈਨੂੰ ਨਸ਼ੇੜੀ ਰਾਤ ਨੂੰ ਪੈ ਜੇ ਗੱਡੀ ਤਾਂ ਖੋਹ ਕੇ ਲੈ ਜੂ ਨਾ ਮੈਥੋਂ।
ਹੂੰ। ਹੂੰ। ਹੂੰ।
ਤੇ ਗੱਲ ਬਈ ਮੇਰੀ ਗੌਲੀ ਨਹੀਂ, ਕੰਮ ਹੋਇਆ ਨਹੀਂ। ਰੋਸ ਆ, ਵੈਰ ਵਿਰੋਧ ਤਾਂ ਕੋਈ ਨਹੀਂ।
ਉਹ ਕਹਿੰਦੇ ਦੁੱਖ ਬੜਾ ਹੁੰਦਾ ਜਦੋਂ ਕਿਸੇ ਦੀ
ਬਈ ਹੁੰਦਾ ਹੀ ਆ। ਵੇਖ ਤੂੰ, ਇਹ ਤਾਂ ਤੈਨੂੰ ਵੀ ਪਤਾ, ਆਪਾਂ ਜਦੋਂ ਕਿਸੇ ਦੀ ਸਪੋਰਟ ਕਰਕੇ ਬੰਦਾ ਗੱਲ ਅਣਗੌਲੀ ਕਰਦੇ। ਬਾਕੀ ਬਈ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ। ਜਾਂ ਲੁਧਿਆਣਾ ਸਾਂਭੂ ਜਾਂ ਗਿੱਦੜਬਾਹਾ।
ਕਹਿੰਦੇ ਲੁਧਿਆਣਾ ਤਾਂ ਕਹਿੰਦੇ ਮੈਂ ਆਪ ਸਾਂਭ ਲੂੰ, ਇੱਥੇ ਕਹਿੰਦੇ ਤੁਹਾਡੀ ਕੁੜੀ ਧੀ ਸਾਂਭ ਲੂ ਕਹਿੰਦੀ ਅੰਮ੍ਰਿਤਾ ਵੜਿੰਗ।
ਨਹੀਂ ਬਾਈ, ਇਹ ਗੱਲਾਂ ਹੁੰਦੀਆਂ। ਮਰਦ ਤਾਂ ਮਰਦ ਹੀ ਹੁੰਦਾ। ਰਾਜੇ ਵਾਲੀ ਕੁਆਲਿਟੀ ਅੰਮ੍ਰਿਤਾ ਵੜਿੰਗ ਚ ਨਹੀਂ ਨਾ ਆਉਂਦੀ ਜਿੱਥੇ ਰਾਜੇ ਨੇ ਬੋਲਣਾ। ਇਹ ਤਾਂ ਗੱਲ ਸਹੀ ਹੈ ਨਾ।
ਤਾਂ ਜਿਹੜੀ
ਬਾਕੀ ਮੀਆਂ ਬੀਬੀ ਕਿੰਨੇ ਕੁ ਦਿਨ ਅੱਡ ਰਹਿ ਪੈਣਗੇ? ਅਕਸਰ ਘਰ ਦੀ ਸਲਾਹ ਕਰਨੀ, ਬੱਚਿਆਂ ਬਾਰੇ ਸੋਚਣਾ।
ਇਹ ਵੀ ਗੱਲ ਸਹੀ। ਬਿਲਕੁਲ।
ਇਕੱਠੇ ਤਾਂ ਹੋਣਾ ਹੀ ਪੈਂਦਾ।
ਮੈਂ ਇੱਕ ਇੰਟਰਵਿਊ ਸੁਣੀ ਜਾਂਦਾ ਸੀਗਾ ਅੰਮ੍ਰਿਤਾ ਵੜਿੰਗ ਦਾ। ਕਹਿੰਦੀ ਮੇਰੇ ਕਹਿੰਦੇ ਇੱਕ ਬੱਚਿਆਂ ਦੇ ਦਾਦਾ ਦਾਦੀ ਹੋਣੇ ਬਹੁਤ ਜ਼ਰੂਰੀ ਹੁੰਦੇ ਆ। ਤੇ ਉਹ ਗੱਲਾਂ ਕਰਦੇ ਕਰਦੇ ਅੱਖਾਂ
ਬਾਈ ਉਹ ਤਾਂ ਕਿਸਮਤ ਆ ਯਾਰ, ਹਨਾ? ਮਾਂ ਪਿਓ ਸਦਾ ਕਿਹਦੇ, ਉਹ ਤਾਂ ਮਹਾਰਾਜ ਨੂੰ ਮਨਜ਼ੂਰ ਆ ਯਾਰ, ਜੋ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ। ਪਰ ਹਾਂ, ਇੱਕ ਗੱਲ ਉਹਦੀ ਸਹੀ ਆ ਬਈ ਅੰਮ੍ਰਿਤਾ ਵੜਿੰਗ ਦੀ। ਬੰਦੇ ਦਾ ਮਾਂ ਪਿਓ ਹੋਣਾ ਚਾਹੀਦਾ ਜਿੰਨਾ ਚਿਰ ਗਾਂਹ ਉਹਦੇ ਜਵਾਕ ਨਹੀਂ ਬਾਲ ਹੁੰਦੇ। ਕਿਉਂਕਿ ਬੰਦੇ ਦਾ ਮਾਂ ਪਿਓ ਜ਼ਰੂਰੀ ਹੈ। ਜਿਹਦਾ ਛੋਟੇ ਹੁੰਦਿਆਂ ਦਾ ਮਾਂ ਪਿਓ ਮਰ ਜਾਂਦਾ ਨਾ, ਉਹ ਉਹਨਾਂ ਨੂੰ ਪਤਾ ਵੀ ਕੀ ਕੁਛ ਹੋਣਾ। ਮਾਂ ਪਿਓ ਹੋਣਾ ਬੰਦੇ ਦਾ ਜ਼ਰੂਰੀ ਹੈ। ਪਿਓ ਦੇ ਸਿਰ ਤੇ ਬੰਦਾ ਸਰਦਾਰੀ ਕਰਦਾ ਹੁੰਦਾ।
ਤਾਂ ਫਿਰ ਗਿੱਦੜ
ਤੂੰ ਮੇਰੇ ਤੇ ਲਾ ਲਾ। ਮੇਰਾ ਪਿਓ ਨਾਲੇ ਖੇਤੀਬਾੜੀ ਦਾ ਮਾੜਾ ਮੋਟਾ ਕੰਮ ਕਰਦਾ। ਹੁਣ ਸਾਡਾ ਮੰਡੀ 'ਚ ਝੋਨਾ ਸਿੱਟਿਆ, ਝੋਨੇ ਕੋਲੇ ਉਹਦੀ ਡਿਊਟੀ ਹੈ। ਮੈਨੂੰ ਕੋਈ ਫਿਕਰ ਨਹੀਂ। ਪਿਓ ਦੇ ਸਿਰ ਤੇ ਹੀ ਹੈ ਫਿਰ ਡਾਰੀਆਂ। ਬੰਦੇ ਦੇ ਪਿਓ ਤੇ ਭਰਾ ਹੋਣਾ ਜ਼ਰੂਰੀ ਆ, ਭਰਾ ਵੀ ਹਰੇਕ ਦੇ ਹੋਣਾ ਜ਼ਰੂਰੀ ਆ।
ਬਿਲਕੁਲ ਬਾਈ।
ਜਿੱਥੇ ਸਕੇ ਨੇ ਖੜ ਜਾਣਾ ਨਾ, ਉੱਥੇ ਬਣਾਉਟੀ ਨਹੀਂ ਖੜਦੇ। ਹਾਂ, ਜਦੋਂ ਬੰਦੇ ਦੀ ਕਿਸੇ ਦੀ ਵੀ ਚੜ੍ਹਤ ਆ, ਖਾਣ ਵਾਲੇ ਬਹੁਤ ਹੁੰਦੇ ਆ, ਪਰ ਖੜਨ ਵਾਲਿਆਂ 'ਚੋਂ ਕੋਈ ਹੁੰਦਾ ਤੇ ਖੜਦਾ ਉਹ ਹੁੰਦਾ ਜਿਹੜਾ ਤੈਨੂੰ ਸਾਡੇ ਵਾਲਾ ਆਖ ਕੇ ਬੁਲਾਉਂਦਾ ਹੋਵੇ, ਓਏ ਸਾਡੇ ਵਾਲਿਆ।
ਹਾਂ।
ਜਿਹੜਾ ਉਹ ਆਖ ਕੇ ਬੁਲਾਉਂਦਾ ਹੋਵੇ, ਉਹ ਪੈਂਦੀਆਂ 'ਚ ਵੀ ਨਹੀਂ ਪਿੱਛੇ ਹਟਦਾ ਹੁੰਦਾ। ਜ਼ਿੰਦਗੀ 'ਚ ਇੱਕ ਸਕਾ ਭਰਾ ਚੁਣਿਆ ਤੇ ਇੱਕ ਬੰਦਾ ਹੋਰ ਚੁਣਿਆ, ਜਿਹੜੇ ਨਾਲ ਖੜਦੇ ਆ ਸਾਡੇ ਵਾਲਾ ਆਖ ਕੇ।
ਸਾਡੇ ਵਾਲਾ। ਹਾਂ। ਤਾਂ ਬਾਈ ਖਾਸ ਗੱਲਬਾਤ ਤੇਰੇ ਨਾਲ ਰਹੀ ਅੱਜ। ਹੋ ਗਿਆ, ਹੁਣ ਆਪਾਂ 23 ਨੂੰ ਮਿਲਾਂਗੇ।
ਬਾਕੀ ਬਾਈ ਕੋਈ ਗੁੱਸਾ ਨਾ ਮੰਨਿਓ, ਤੇ ਵੜਿੰਗ ਸਾਹਿਬ ਨੂੰ ਵੀ ਕਹਿਣਾ ਵੀ ਗੁੱਸਾ ਨਾ ਮੰਨੀਂ, ਤੇਰੇ ਨਾਲ ਯਾਰਾ ਰੋਸ ਆ, ਤੇਰੀ ਵਿਰੋਧਤਾ ਨਹੀਂ।
ਹਾਂ।
ਰੋਸ ਆ ਤੇਰੇ ਨਾਲ।
ਗੁੱਸਾ ਹੈਗਾ, ਕਹਿੰਦੇ ਗੁੱਸਾ ਵੀ ਆਪਦਾ ਹਾਂ, ਰੋਸ।
ਰੋਸ, ਗੁੱਸਾ ਵੀ ਨਹੀਂ। ਰੋਸ ਹੀ ਆ ਕੱਲਾ ਵੀ ਤੇਥੋਂ ਕੰਮ ਨਹੀਂ ਹੋਇਆ ਮੇਰਾ।
ਚਲੋ।
ਤੇ ਜੇ ਮੇਰਾ ਨਹੀਂ ਹੋਇਆ, ਤੇ ਹੋਰ ਦਾ ਹੁੰਦਾ ਵੀ ਨਹੀਂ। ਬਾਕੀ ਸਤਿ ਸ੍ਰੀ ਅਕਾਲ, ਲਵ you, ਜਿਉਂਦੇ ਵਸਦੇ ਰਹੋ ਭੈਣ ਭਰਾਵੋ।
ਤਾਂ ਜਿਹੜੀ ਖਾਸ ਗੱਲਬਾਤ ਸੀ ਸਾਡੇ ਗੋਪੀ ਭਲਾਈਆਣਾ, ਗੋਪੀ ਗੁਰਪ੍ਰੀਤ, ਜਿਹੜੇ ਸੋਸ਼ਲ ਮੀਡੀਆ ਤੇ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ, ਤਾਂ ਖਾਸ ਗੱਲਬਾਤ ਸਿਆਸੀ ਚਰਚਾ ਗਿੱਦੜਬਾਹਾ ਤੇ ਸੀ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।